ਸੜਕ ਦੇ ਉੱਤੇ ਰੋੜੇ ਪਏ ਤੇ ਇੱਟ ਦੇ ਉੱਤੇ ਡਿੱਗ ਪਈ ਤੇ ਉਹ ਅੰਦਰ ਗੁੰਮੀ ਜਿਹੀ ਬਣ ਗਈ ਤੇ ਗੁਰੂ ਰਾਮਦਾਸ ਹੋਸਪਿਟਲ ਉਹਨਾਂ ਨੇ ਬੰਬੇ ਟੈਸਟ ਭੇਜਿਆ ਤੇ ਉਹਦੇ ਵਿੱਚ ਸ਼ੋਅ ਹੋਈ ਕੈਂਸਰ। ਮੈਨੂੰ ਐ ਹੁੰਦਾ ਸੀ ਕਿ ਮੈਂ ਹੁਣ ਪਰਿਵਾਰ ਵੀ ਸਾਰਾ ਗਰੀਬ, ਕਿਹੜਾ ਇਲਾਜ ਕਰਾਊਗਾ ਮੇਰਾ, ਪੈਸੇ ਕਿੱਥੋਂ ਆਉਣਗੇ ਇੰਨੇ। ਮੈਂ ਆਪਣੇ ਡੈਡੀ ਮੰਮੀ ਬਾਰੇ ਸਾਰੇ ਬਾਰੇ ਸੋਚਦੀ ਹੁੰਦੀ ਸੀ। ਇਹਨਾਂ ਨੂੰ ਮੈਂ ਕਿਹਾ ਕਿ ਮੈਨੂੰ ਤੂੰ ਰਹਿਣ ਦਿਓ ਇਹ ਟੈਸਟ। ਇਹਨਾਂ ਨੇ ਸਾਰੇ ਮੇਰਾ ਇਲਾਜ ਕਰਵਾਇਆ, ਫੜ ਤੜ ਕੇ ਜਿੱਥੋਂ ਮਰਜ਼ੀ ਮੇਰਾ ਇਲਾਜ ਨਾ ਸ਼ੁਰੂ ਕੀਤਾ। ਪਰ ਮੈਨੂੰ ਮੇਰੇ ਨਹੀਂ ਚਾਂਸ ਕਿ ਮੇਰਾ ਸੁਪਨਾ ਵੀ ਨਹੀਂ ਪੂਰਾ ਹੋਣਾ ਲੱਗਦਾ ਤੇ ਮੈਂ ਇਸ ਤਰ੍ਹਾਂ ਹੀ ਮਰ ਜਾਣਾ ਲੱਗਦਾ।
ਮੈਂ ਇੱਕ ਵੱਡੇ ਹੋ ਕੇ ਕੀ ਬਣਨਾ ਚਾਹੁੰਦੀ ਸੀ?
ਮੈਂ ਜੱਜ ਹੀ ਬਣਨਾ ਚਾਹੁੰਦੀ ਸੀ ਤੇ ਹੁਣ ਵੀ ਲੱਗਦਾ ਬਣੂੰਗੀ ਜੱਜ ਫਿਰ ਵੀ। ਸਾਰੀ ਰਾਤ ਜਾਗਦੀ ਰਹਿੰਦੀ ਹੁੰਦੀ, ਮੈਨੂੰ ਨੀਂਦ ਨਹੀਂ ਆਉਂਦੀ ਹੁੰਦੀ। ਗੋਡੇ ਨੂੰ ਫੜ ਕੇ ਸਾਰੀ ਰਾਤ ਰੋਣਾ, ਨਾ ਦਿਨੇ ਚੈਨ ਤੇ ਨਾ ਰਾਤ। ਰੋਟੀ ਪਾਣੀ ਵੀ ਛੱਡ ਗਈ ਸੀ, ਮੇਰੇ ਕੋਲ ਖਾਧਾ ਨਹੀਂ ਜਾਂਦਾ ਹੁੰਦਾ ਤੇ ਮੰਮੀ ਡੈਡੀ ਵੇਖ ਕੇ ਮੈਨੂੰ ਰੋਂਦੇ ਹੁੰਦੇ ਸੀ ਲਾਗੇ।
ਇਹ ਕੀ ਆ?
ਇਹ ਵਾਲ।
ਹੂੰ।
ਵਾਲ।
ਕਿਹਦੇ ਵਾਲ ਹੈ?
ਮੇਰੀ ਬੇਟੀ।
ਜੋ ਕੈਂਸਰ ਉਦੋਂ ਲੱਥਦੇ ਵਾਲ?
ਹਾਂਜੀ, ਲਹਿੰਦੇ ਸੀ, ਨਾਲੇ ਮਾਸ ਵੀ ਲਹਿ ਗਿਆ, ਨਹੁੰ ਵੀ। ਤੇ ਵਾਲ ਜਦੋਂ ਕੰਘੀ ਨਾਲ ਲੱਥਦੇ ਸੀ, ਏਡੇ ਏਡੇ ਲੰਮੇ ਵਾਲ ਸੀ।
ਰੱਬ ਨੂੰ ਕਹਿੰਦੀ ਹੁੰਦੀ, ਸਾਨੂੰ ਗਰੀਬੀ ਵੀ ਦਿੱਤੀ ਹੈ, ਮੈਨੂੰ ਉੱਤੇ ਬਿਮਾਰੀ ਵੀ ਏਡੀ ਵੱਡੀ ਦੇ ਦਿੱਤੀ। ਮੈਂ ਰੱਬ ਨਾਲ ਚੌਵੀ ਘੰਟੇ ਲੜਨਾ। ਮੈਂ ਜਿੰਨਾ ਮੈਨੂੰ ਹੁੰਦਾ ਸੀ, ਮੈਨੂੰ ਬਹੁਤ ਕ੍ਰੋਧ ਆਉਂਦਾ ਹੁੰਦਾ ਸੀ ਰੱਬ 'ਤੇ ਵੀ ਕਿ ਮੈਨੂੰ ਬਚਾਇਆ ਕਾਹਤੋਂ, ਮੈਨੂੰ ਪੈਦਾ ਹੀ ਕਿਉਂ ਕੀਤਾ ਇਸ ਤਰ੍ਹਾਂ, ਕਿ ਜੇ ਮੈਨੂੰ ਬਿਮਾਰੀ ਵੱਡੀ ਹੋ ਕੇ ਦੇਣੀ ਤੇ ਮੈਨੂੰ ਉਹ ਤੋਂ ਪਹਿਲਾਂ ਹੀ ਲੈ ਜਾਂਦੇ ਜੰਮਦੇ। ਤੇ ਵੇਖਦੀ ਹੁੰਦੀ ਜਦੋਂ ਡੈਡੀ ਆਉਂਦੇ ਦਿਹਾੜੀ ਕਰਕੇ ਤੇ ਮੈਂ ਉਹਨਾਂ ਨੂੰ ਪਾਣੀ ਦੇਣਾ ਭੱਜ ਕੇ। ਮੈਨੂੰ ਉਹ ਚੇਤੇ ਗੱਲਾਂ ਆਉਂਦੀਆਂ ਸਾਰੀਆਂ ਹੀ ਕਿ ਹੁਣ ਮੇਰੇ ਕੋਲ ਉਹ ਵੀ ਨਹੀਂ ਤੁਰ ਕੇ ਫੜਿਆ ਇਹ ਜਾਂਦੇ ਗਲਾਸ ਨਾ। ਹੁਣ ਮੈਂ ਉਹਨਾਂ ਨੂੰ ਵੇਖਦੀ ਹਾਂ ਤੇ ਮੈਨੂੰ ਗੱਲਾਂ ਚੇਤੇ ਆਉਂਦੀਆਂ, ਮੇਰੇ ਤੇ ਜਾਨ ਹੀ ਵਾਰ ਦਿੰਦੇ ਸੀ ਸਾਰੀ। ਜਿੰਨੇ ਉਹਨਾਂ ਕੋਲ ਪੈਸੇ ਆਉਂਦੇ ਸੀ ਕਮਾਈ ਦੇ, ਉਹ ਵੀ ਲਾ ਦਿੰਦੇ ਹੁੰਦੇ ਸੀ ਮੇਰੇ ਉੱਤੇ ਹੀ ਸਾਰੇ।
ਇਹ ਜਿਹੜੇ ਹੰਝੂ ਆ ਨਾ, ਇਹਨਾਂ ਦਾ ਕੋਈ ਮੁੱਲ ਨਹੀਂ ਹੈ। ਉਹ ਬੰਦੇ ਵੇਖੇ ਆ ਜਿਹੜੇ ਟੈਚੀਆਂ 'ਚ ਪੈਸੇ ਲੈ ਕੇ ਤੁਰੇ ਫਿਰਦੇ ਡਾਕਟਰਾਂ ਮਗਰ ਕਿ ਆਪਾਂ ਇਸ ਬਿਮਾਰੀ ਤੋਂ ਬਚ ਜਾਈਏ, ਪਰ ਉਹਨਾਂ ਨੂੰ ਪੈਸਾ ਵੀ ਕੰਮ ਨਹੀਂ ਆਉਂਦਾ। ਅੱਜ ਇਹਨੂੰ ਦੁਆਵਾਂ ਕੰਮ ਆਈਆਂ, ਪਰ ਇਹਦੇ ਬਾਪ ਨੇ ਮੰਗ ਮੰਗ ਪੈਸੇ, ਹਿੰਮਤ ਨਹੀਂ ਛੱਡੀ। ਕੁੜੀ ਹੈ ਨਾ, ਦੁਆਵਾਂ ਨਾਲ ਮਿਲੀ ਹੈ ਨਾ। ਲੋਕੀ ਤੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਹਿੰਦੇ ਇੱਕ ਪਾਸੇ ਸ਼ਹਿਰ, ਦੂਜੇ ਪਾਸੇ ਕਬਰਸਤਾਨ ਹੈ, ਕਬਰਸਤਾਨ ਦੇ ਰਾਹ ਵਿੱਚ ਪਈ ਹੋਈ ਹੱਡੀ ਦਾ ਬਿਆਨ, ਠੋਕਰਾਂ ਨਾ ਮਾਰ ਮੈਂ ਵੀ ਕਦੀ ਇਨਸਾਨ।
ਵਾਧੂ ਲੰਗਰ ਲੱਗੇ, ਕਹਿੰਦੇ ਅਨੰਦਪੁਰ ਸਾਹਿਬ ਦੇ ਮੇਲੇ ਤੇ ਤਿੰਨ ਹਜ਼ਾਰ ਕਰੋੜ ਦਾ ਪੰਜਾਬ 'ਚ ਲੰਗਰ ਲੱਗਾ। ਇਹਨੂੰ ਸਿਰਫ ਦਸ ਹਜ਼ਾਰ ਰੁਪਇਆ ਚਾਹੀਦਾ ਸੀ ਬਾਰ੍ਹਵੀਂ ਦੀ ਐਡਮਿਸ਼ਨ ਲਈ। ਇੰਨੀ ਥਾਵਾਂ ਤੇ ਵੀਡੀਓ ਗਈ, ਇੰਨੀ ਥਾਵਾਂ ਤੇ ਇਹਦੇ ਬਾਪ ਨੇ ਤਰਲੇ ਮਾਰੇ, ਕੋਈ ਨਹੀਂ ਆਇਆ ਅੱਗੇ। ਇੱਦਾਂ ਹੀ ਹੈਂਡੀਕੈਪਡ ਵਿਅਕਤੀ ਨੂੰ ਮਿਲਿਆ ਸੀ, ਉਹਨੇ ਦੱਸਿਆ ਕਿ ਮੈਨੂੰ ਸਰਕਾਰ ਵੱਲੋਂ ਇੱਕ ਲੱਖ ਚੁਰਾਨਵੇਂ ਹਜ਼ਾਰ ਰੁਪਏ ਦਾ ਸਾਈਕਲ ਮਿਲਿਆ, ਬਿਲਕੁਲ ਮੋਟਰਸਾਈਕਲ ਵਰਗਾ ਸਭ ਕੁਝ। ਤੇ ਇਹ ਵੀ ਤੇ ਇੱਕ ਧੀ ਆ, ਜੱਜ ਬਣਨਾ ਚਾਹੁੰਦੀ ਹੈ। ਇਹਦੇ ਤਰਲੇ ਮਾਰਨੇ ਲੋਕਾਂ ਨੇ ਜਦੋਂ ਇਹ ਜੱਜ ਬਣ ਗਈ, ਭੈਣੇ ਮੇਰਾ ਮੇਰੇ ਪੁੱਤ ਨੂੰ ਬਰੀ ਕਰ ਦੇ। ਇੱਕ ਮੁੱਦਾ ਛਿੜਿਆ ਪਿਆ ਜਿਹਦੇ ਵਿੱਚ ਇਹ ਵੀ ਇੱਕ ਧੀ ਆ ਤੇ ਉਹ ਵੀ ਇੱਕ ਧੀ ਆ। ਮੈਂ ਕਿਸੇ ਧੀ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਇੱਕ ਚੀਜ਼ ਚਾਹੁੰਦਾ ਕਿ ਲੋਕਾਂ ਨੂੰ, ਲੋਕਾਂ ਦੀ ਜਿਹੜੀ ਚੁਆਇਸ ਗਲਤ ਹੋ ਗਈ ਹੈ। ਲੋਕੀ ਇਹਦਾ ਦਰਦ ਵੇਖਣਾ ਨਹੀਂ ਚਾਹੁੰਦੇ, ਲੋਕੀ ਮਜ਼ਾ ਲੈਣ ਵੱਲ ਜਾਂਦੇ ਆ। ਮੈਂ ਹੈਰਾਨ ਹੋ ਗਿਆ ਭਾਜੀ ਕਿ ਦੋ ਹਫ਼ਤਿਆਂ ਤੋਂ ਮੀਡੀਆ ਕੋਲ ਕੋਈ ਹੋਰ ਚੀਜ਼ ਹੀ ਨਹੀਂ। ਇਹਨੂੰ ਕੌਣ ਵੇਖੂਗਾ, ਇਹਦੀ ਮਦਦ ਕੌਣ ਕਰੂਗਾ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅਮ- ਅਜਨਾਲੇ ਦੇ ਪਿੰਡ ਜਗਦੇਵ ਖੁਰਦ ਦੀਆਂ, ਉਸ ਪਰਿਵਾਰ ਦੀਆਂ ਜਿਹੜਾ ਕਿ ਪਰਿਵਾਰ ਗਰੀਬੀ ਦੇ ਨਾਲ ਨਾਲ ਜਿਹੜਾ ਕਿ ਇੱਕ ਬਿਮਾਰੀ ਦੇ ਨਾਲ ਜਿਹੜਾ ਕਿ ਵੱਡਾ ਜੂਝ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਜਿਹੜੀ ਤੁਸੀਂ ਧੀ ਦੇਖ ਰਹੇ ਹੋ, ਇਸ ਦਾ ਨਾਂ ਮਹਿਕਪ੍ਰੀਤ ਹੈ ਅਤੇ ਮਹਿਕਪ੍ਰੀਤ ਦੇ ਹਾਲਾਤ ਦੇਖ ਰਹੇ ਹੋ ਵੀ ਛੋਟੀ ਉਮਰੇ ਜਿਹੜਾ ਕਿ ਉਸ ਦੀ ਇੱਕ ਲੱਤ ਜਿਹੜੀ ਕਿ ਕੈਂਸਰ ਦੇ ਕਰਕੇ ਜਿਹੜੀ ਕੱਟੀ ਗਈ ਆ। ਬੜੇ ਸੁਪਨੇ ਦੇਖੇ ਹੋਣਗੇ ਇਸ ਧੀ ਨੇ ਆਪਣੇ ਪਰਿਵਾਰ ਦੇ ਲਈ ਵੀ ਵੱਡਿਆ ਹੋ ਕੇ ਇਸ ਪਰਿਵਾਰ ਦੀ ਦੇਖਭਾਲ ਕਰਾਂਗਾ ਅਤੇ ਵੱਡਿਆ ਹੋ ਕੇ ਘਰ ਦੀ ਗਰੀਬੀ ਦੂਰ ਕਰਾਂਗਾ। ਪਰ ਤੁਸੀਂ ਦੇਖ ਸਕਦੇ ਹੋ ਵੀ ਕੈਂਸਰ ਇੱਕ ਅਜਿਹੀ ਭ- ਭਿਆਨਕ ਬਿਮਾਰੀ ਆ ਜਿਸ ਨੇ ਜਿਹੜੀਆਂ ਉਸਦੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ ਅਤੇ ਉਸ ਦਾ ਜਿਹੜਾ ਸੁਪਨੇ ਲਏ ਸੀ ਵੱਡੇ ਵੱਡੇ, ਅੱਜ ਸਾਰੇ ਸੁਪਨੇ ਜਿਹੜੇ ਕਿ ਖੋਹ ਲਏ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਕੀ ਹੋ ਗਏ ਨੇ ਪਰਿਵਾਰ ਦੇ। ਜਿਸ ਘਰ ਵਿੱਚ ਅਸੀਂ ਬੈਠੇ ਹਾਂ, ਇਹ ਜਿਹੜਾ ਘਰ ਵੀ ਜਿਹੜਾ ਇਹਨਾਂ ਦਾ ਆਪਣਾ ਨਹੀਂ ਆ, ਕਿਸੇ ਦਾ ਘਰ ਆ ਤੇ ਕੇਅਰ ਟੇਕਰ ਕਰਕੇ ਇਸ ਪਰਿਵਾਰ ਦੀ ਜਿਹੜੀ ਕਿ ਉਹ ਦੇਖਭਾਲ ਕਰਦੇ ਆ। ਮਹਿਕਪ੍ਰੀਤ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਇਹਨਾਂ ਦੀ ਜ਼ਿੰਦਗੀ ਬਾਰੇ। ਅ, ਮੈਂ ਹੋਇਆ ਕਿਸ ਤਰ੍ਹਾਂ ਸੀ ਕੈਂਸਰ ਦਾ, ਜਿਹੜੀ ਇਹ ਭਿਆਨਕ ਬਿਮਾਰੀ ਆ, ਇਲਾ- ਇਲਾਜ ਕਿਸ ਤਰ੍ਹਾਂ ਹੋਈ ਸੀ ਤੁਹਾਨੂੰ ਇਹ?
ਇਹ ਅੱਠਵੀਂ ਕਲਾਸ ਵਿੱਚ ਪੜ੍ਹਦੀ ਸੀ ਅਤੇ ਉਦੋਂ ਮੈਨੂੰ ਸੜਕ ਦੇ ਉੱਤੇ ਰੋੜੇ ਪਏ ਅਤੇ ਇੱਟ ਦੇ ਉੱਤੇ ਡਿੱਗ ਪਈ ਅਤੇ ਉਹ ਅੰਦਰ ਗੁੰਮੀ ਜਿਹੀ ਬਣ ਗਈ ਅਤੇ ਸਾਨੂੰ ਨਹੀਂ ਪਤਾ ਹੁੰਦਾ ਉਦੋਂ। ਅਤੇ ਜਦੋਂ ਅਸੀਂ ਟੈਸਟ ਕਰਾਇਆ ਤਾਂ ਉਹਦੇ ਵਿੱਚ ਕੈਂਸਰ ਸ਼ੋਅ ਕਰਦੇ ਸੀ ਡਾਕਟਰ, ਅਤੇ ਡੈਡੀ ਹੁਣਾਂ ਨੂੰ ਉਹਨਾਂ ਨੇ ਦੱਸਿਆ ਸੀ ਕਿ ਇਹਨੂੰ ਕੈਂਸਰ ਹੈ। ਸਾਨੂੰ ਇੰਨਾ ਮਤਲਬ ਪਤਾ ਨਹੀਂ ਹੈਗਾ ਕੈਂਸਰ ਹੋਣ ਦੀ ਕੀ ਚੀਜ਼ ਆ। ਆਪਾਂ ਨਿਆਣਿਆਂ ਵਾਂਗੂ ਮਤਲਬ ਖੇਡਦੇ ਖੂਡਦੇ ਰਹਿੰਦੇ ਹੁੰਦੇ ਸੀ। ਬਾਅਦ 'ਚ ਇਹਨਾਂ ਨੇ ਇਲਾਜ ਲੂਜ ਤੇ ਕਰਾਇਆ, ਫਿਰ ਹੋਸਪਿਟਲ ਉੱਥੇ ਪਹੁੰਚੇ ਗੁਰੂ ਰਾਮਦਾਸ ਹੋਸਪਿਟਲ। ਉਹਨਾਂ ਨੇ ਬੰਬੇ ਟੈਸਟ ਭੇਜਿਆ ਅਤੇ ਉਹਦੇ ਵਿੱਚ ਸ਼ੋਅ ਹੋਈ ਕੈਂਸਰ ਇਹਨੂੰ। ਇਹ
ਤੇ ਮੈਂ ਕਿਹਾ ਜਦੋਂ ਪਤਾ ਲੱਗਾ ਵੀ ਤੁਹਾਨੂੰ ਕੈਂਸਰ ਹੋਈ ਆ, ਫਿਰ ਤੁਹਾਡੇ ਕੀ ਹਾਲਾਤ ਸੀ, ਫਿਰ ਕੀ ਸਰੀਰ 'ਤੇ ਬੀਤੀ ਆ, ਪਰਿਵਾਰ 'ਤੇ ਕੀ ਬੀਤੀ ਆ ਵੀ ਛੋਟੀ ਉਮਰ ਆ, ਏਡੀ ਵੱਡੀ ਭਿਆਨਕ ਬਿਮਾਰੀ ਲੱਗ ਗਈ ਆ, ਇਲਾਜ ਬੜਾ ਮਹਿੰਗਾ ਵਾ, ਖਾਸ ਕਰਕੇ ਪਰਿਵਾਰ ਦਾ ਜਿਹੜੇ ਕੀ ਹਾਲਾਤ ਨੇ ਉਹ ਦਿਹਾੜੀ ਯੋਗ ਆ, ਪਰਿਵਾਰ ਜਿਹੜੇ ਪਿਤਾ ਜੀ ਆ ਉਹ ਦਿਹਾੜੀ ਕਰਦੇ ਨੇ, ਫਿਰ ਕਿਸ ਤਰ੍ਹਾਂ ਪਰਿਵਾਰ ਦਾ ਪਾਲਣ ਪੋਸ਼ਣ ਹੋਊਗਾ? ਉੱਥੇ ਰੋਟੀ ਦੇ ਲਾਲੇ ਪਏ ਹੁੰਦੇ ਨੇ, ਰੋਟੀ ਕਿਸ ਤਰ੍ਹਾਂ ਕਮਾਉਣੀ ਆ? ਜਦੋਂ ਇੱਕ ਜਵਾਨ ਧੀ ਨੂੰ ਜਦੋਂ ਕਿ ਪਤਾ ਲੱਗਦਾ ਸੀ ਵੀ ਭਿਆਨਕ ਬਿਮਾਰੀ ਆ, ਤੇ ਜ਼ਿੰਦਗੀ ਬਾਰੇ ਕੀ ਸੋਚਦੇ ਨੇ, ਫਿਊਚਰ ਬਾਰੇ ਕੀ ਸੋਚਦੇ ਨੇ, ਸਾਰੀ ਉਮਰ ਕੱਢਣੀ ਹਜੇ ਕਿਸ ਤਰ੍ਹਾਂ ਦੀ?
ਮੇਰੇ ਉੱਤੇ ਤਾਂ ਬੜੀ ਭਿਆਨਕ ਹੋਈ। ਮੈਨੂੰ ਐ ਹੁੰਦਾ ਸੀ ਕਿ ਮੈਂ ਹੁਣ ਪਰਿਵਾਰ ਵੀ ਸਾਰਾ ਗਰੀਬ, ਕਿਹੜਾ ਇਲਾਜ ਕਰਾਊਗਾ ਮੇਰਾ, ਪੈਸੇ ਕਿੱਥੋਂ ਆਉਣਗੇ ਇੰਨੇ। ਮੈਂ ਆਪਣੇ ਡੈਡੀ ਮੰਮੀ ਬਾਰੇ ਸਾਰੇ ਬਾਰੇ ਸੋਚਦੀ ਹੁੰਦੀ ਸੀ। ਇਹਨਾਂ ਨੂੰ ਮੈਂ ਕਿਹਾ ਕਿ ਮੈਨੂੰ ਤੂੰ ਰਹਿਣ ਦਿਓ ਇਹ ਟੈਸਟ, ਇਹਨਾਂ ਨੇ ਸਾਰੇ ਮੇਰਾ ਇਲਾਜ ਕਰਵਾਇਆ, ਫੜ ਤੜ ਕੇ ਜਿੱਥੋਂ ਮਰਜ਼ੀ ਮੇਰਾ ਇਲਾਜ ਨਾ ਸ਼ੁਰੂ ਕੀਤਾ। ਪਰ ਮੈਨੂੰ ਮੇਰੇ ਨਹੀਂ ਚਾਂਸ ਕਿ ਮੇਰਾ ਸੁਪਨਾ ਵੀ ਨਹੀਂ ਪੂਰਾ ਹੋਣਾ ਲੱਗਦਾ ਅਤੇ ਮੈਂ ਇਸ ਤਰ੍ਹਾਂ ਹੀ ਮਰ ਜਾਣਾ ਲੱਗਦਾ। ਮੈਨੂੰ ਨਹੀਂ ਹੈਗੀ ਆਸ।
ਤੇ ਮੈ- ਮੈਨੂੰ ਇਸ ਤੋਂ ਸਿੰਬਲ ਖਾਸ ਕੇ ਮੈਂ ਕਿ ਜਦੋਂ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਸੀ, ਜਦੋਂ ਅ, ਕਿਤੇ ਦਰਦ ਹੁੰਦੀ ਸੀ ਜਦੋਂ ਤੁਹਾਡੀ ਲੱਤ ਵਿੱਚ ਕੈਂਸਰ ਦੇ ਕਰਕੇ, ਉਦੋਂ ਫਿਰ ਸਾਰੀ ਸਾਰੀ ਰਾਤ ਕਿਸ ਤਰ੍ਹਾਂ ਜਾ ਕੇ ਲੰਘਾਉਂਦੇ ਸੀ, ਕਿਸ ਤਰ੍ਹਾਂ ਹਾਲਾਤ ਸੀ? ਕਿਉਂਕਿ ਕਹਿੰਦੇ ਜਿਹੜਾ ਦਰਦ ਜਿਹੜੀ ਹੁੰਦੀ ਹੈ, ਇਸਦੀ ਦਰਦ ਜਿਹੜੀ ਬਰਦਾਸ਼ਤ ਨਹੀਂ ਹੁੰਦੀ, ਸਰੀਰ ਨੂੰ ਬਹੁਤ ਜਿਹੜੀ ਝੰਜੋੜ ਦਿੰਦੀ ਆ। ਤੁਹਾਡੇ ਕੀ ਹਾਲਾਤ ਹੁੰਦੇ ਸੀ ਉਸ ਵਕਤ?
ਸਾਰੀ ਰਾਤ ਜਾਗਦੀ ਰਹਿੰਦੀ ਹੁੰਦੀ, ਮੈਨੂੰ ਨੀਂਦ ਨਹੀਂ ਆਉਂਦੀ ਹੁੰਦੀ। ਗੋਡੇ ਨੂੰ ਫੜ ਕੇ ਸਾਰੀ ਰਾਤ ਰੋਣਾ, ਨਾ ਦਿਨੇ ਚੈਨ ਅਤੇ ਨਾ ਰਾਤ। ਰੋਟੀ ਪਾਣੀ ਵੀ ਛੱਡ ਗਈ ਸੀ, ਮੇਰੇ ਕੋਲ ਖਾਧਾ ਨਹੀਂ ਜਾਂਦਾ ਹੁੰਦਾ ਅਤੇ ਮੰਮੀ ਡੈਡੀ ਵੇਖ ਕੇ ਮੈਨੂੰ ਰੋਂਦੇ ਹੁੰਦੇ ਸੀ ਲਾਗੇ। ਕਿਤੇ ਮੇਰੇ ਕੋਲ ਸੁੱਤਾ ਵੀ ਨਹੀਂ ਜਾਂਦਾ ਹੁੰਦਾ ਕਦੇ ਘੜੀ। ਸਾਰੀ ਰਾਤ ਮੈਂ ਦਿਨੇ ਵੀ ਰੋਂਦੀ ਰਹਿਣਾ ਚੌਵੀ ਘੰਟੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਹਾਲਾਤ ਕੀ ਨੇ। ਧੀ ਨੇ ਹਜੇ ਧੀ ਨੇ ਸਾਰੀ ਉਮਰ ਜਿਹੜੀ ਕਿ ਆਪਣੀ ਜ਼ਿੰਦਗੀ ਦੇ ਬੜੇ ਵੱਡੇ ਪਲਾਨ ਕੀਤੇ ਸੀ, ਬੜਾ ਫਿਊਚਰ ਦੇਖਿਆ ਹੁੰਦਾ, ਪਰ ਪਤਾ ਨਹੀਂ ਹੁੰਦਾ ਹਾਲਾਤ ਪਰਮਾਤਮਾ ਕਿਹੜੇ ਰੰਗਾਂ 'ਚ ਰਾਜੀ ਹੁੰਦਾ, ਪਰਮਾਤਮਾ ਨੇ ਕੀ ਸੋਚਿਆ ਹੁੰਦਾ, ਸਾਡੀਆਂ ਪਲੈਨਿੰਗਾਂ ਜਿਹੜੀਆਂ ਸਾਰੀਆਂ ਫੇਲ ਹੋ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਧੀ ਦੀ ਹਜੇ ਉਮਰ ਕੁਛ ਨਹੀਂ, ਹਜੇ ਅਸੀਂ ਤੇ ਬੜੇ ਸੁਪਨੇ ਦੇਖੇ ਸੀ ਇਸ ਧੀ ਨੇ ਵੀ ਆਪਣੇ ਪਰਿਵਾਰ ਦੇ ਜ਼ਿੰਦਗੀ ਜਿਹੜੀ ਆ ਵਧੀਆ ਬਿਤਾਉਣ ਦੇ। ਤੇ ਮੈਨੂੰ ਇਸ ਮਹਿਕ ਜਦੋਂ ਇਸ ਤਰ੍ਹਾਂ ਦੀ ਭਿਆਨਕ ਬਿਮਾਰੀ ਬਾਰੇ ਪਤਾ ਲੱਗਾ, ਜਦੋਂ ਇਲਾਜ ਕਰਾਉਣੇ ਸ਼ੁਰੂ ਕਰ ਦਿੱਤਾ ਪਰਮਾਤਮਾ ਦੀ ਪਰਿਵਾਰ ਨੇ, ਤੇ ਅਸੀਂ ਦੇਖਿਆ ਵੀ ਫਿਰ ਰੱਬ 'ਤੇ ਕਿੰਨਾ ਕੁ ਵਿਸ਼ਵਾਸ ਸੀ, ਰੋਜ਼ ਕਿੰਨਾ ਕੁ ਪਾਠ ਕਰਦੀ ਸੀ, ਕਦੀ ਰੱਬ ਨਾਲ ਵੀ ਗੁੱਸਾ ਗਿਲਾ ਹੁੰਦਾ ਸੀ ਜਾਂ ਰੱਬ ਨਾਲ ਕਦੀ ਸ਼ਿਕਵਾ ਕਰਦੀ ਸਾਂ, ਕਦੀ ਰੱਬ ਨਾਲ ਨਾਰਾਜ਼ਗੀ ਹੁੰਦੀ ਹੋਊਗੀ, ਪਰ ਪਰਮਾਤਮਾ ਇੱਕ ਤੇ ਘਰ 'ਚ ਰੋਟੀ ਖਾਣ ਨੂੰ ਹੈ ਨਹੀਂ ਆ, ਇੰਨੀ ਘਰ 'ਚ ਗਰੀਬੀ ਆ, ਉੱਤੋਂ ਐਡੀ ਭਿਆਨਕ ਬਿਮਾਰੀ ਦੇ ਦਿੱਤੀ ਆ। ਕਹਿੰਦੇ ਧੀਆਂ ਹਮੇਸ਼ਾ ਜਿਹੜੀਆਂ ਕਿ ਬੇਗਾਨਾ ਧਨ ਹੁੰਦੀਆਂ ਨੇ, ਬੇਗਾਨੇ ਘਰੇ ਜਾਣਾ ਹੁੰਦਾ, ਬੜੇ ਲੋਕ ਸਵਾਲ ਵੀ ਕਰਦੇ ਨੇ ਇਸ ਤੇ। ਤੁਹਾਡੇ ਮਨ 'ਚ ਕੀ ਹਾਲਾਤ ਸੀ, ਫਿਰ ਰੱਬ ਨਾਲ ਕਿੰਨਾ ਗੁੱਸਾ ਗਿਲਾ ਹੁੰਦਾ ਸੀ ਇਹ ਚੀਜ਼ ਦਾ?
ਸਾਨੂੰ ਰੱਬ ਨਾਲ ਵੀ ਬੜਾ ਹੁੰਦਾ ਸੀ ਵਿੱਚੋਂ ਗੁੱਸਾ, ਉਹਦੇ ਨਾਲ ਮੈਂ ਰੱਬ ਨੂੰ ਕਹਿੰਦੀ ਹੁੰਦੀ ਸਾਨੂੰ ਗਰੀਬੀ ਵੀ ਦਿੱਤੀ ਹੈ, ਮੈਨੂੰ ਉੱਤੇ ਬਿਮਾਰੀ ਵੀ ਏਡੀ ਵੱਡੀ ਦੇ ਦਿੱਤੀ। ਮੈਂ ਰੱਬ ਨਾਲ ਚੌਵੀ ਘੰਟੇ ਲੜਨਾ, ਮੈਂ ਜਿੰਨਾ ਮੈਨੂੰ ਹੁੰਦਾ ਸੀ, ਮੈਨੂੰ ਬਹੁਤ ਕ੍ਰੋਧ ਆਉਂਦਾ ਹੁੰਦਾ ਸੀ ਰੱਬ 'ਤੇ ਵੀ ਕਿ ਮੈਨੂੰ ਬਚਾਇਆ ਕਾਹਤੋਂ, ਮੈਨੂੰ ਪੈਦਾ ਹੀ ਕਿਉਂ ਕੀਤਾ ਇਸ ਤਰ੍ਹਾਂ, ਕਿ ਜੇ ਮੈਨੂੰ ਬਿਮਾਰੀ ਵੱਡੀ ਹੋ ਕੇ ਦੇਣੀ ਤਾਂ ਮੈਨੂੰ ਉਦੋਂ ਪਹਿਲਾਂ ਹੀ ਲੈ ਜਾਂਦੇ ਜੰਮਦੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਉਂਕਿ ਇੱਕ ਧੀ ਦਾ ਜਿਹੜਾ ਦਰਦ ਆ ਨਾ, ਉਹ ਮਾਂ-ਬਾਪ ਕੋ ਜੀ ਕਿਸੇ ਕੋ ਵੀ ਜਿਹੜਾ ਬਰਦਾਸ਼ਤ ਨਹੀਂ ਹੁੰਦਾ। ਅਸੀਂ ਵੀ ਅੱਜ ਪਰਿਵਾਰ ਕੋ ਬੈਠੇ ਹਾਂ, ਸਾਡੇ ਕੋ ਹਾਲਾਤ ਜਿਹੜੇ ਕਿ ਦੇਖੀ ਨਹੀਂ ਜਾ ਰਹੇ, ਕਿਉਂਕਿ ਧੀਆਂ ਹਮੇਸ਼ਾ ਮਾਂ-ਬਾਪ ਦਾ ਬਹੁਤ ਲਾਡਲੀਆਂ ਹੁੰਦੀਆਂ ਨੇ, ਖਾਸ ਕਰਕੇ ਪਿਤਾ ਦੀਆਂ ਬੜੀ ਲਾਡਲੀਆਂ ਹੁੰਦੀਆਂ ਨੇ। ਅਸੀਂ ਦੇਖਿਆ ਵੀ ਜਦੋਂ ਕਿਤੇ ਧੀ ਨੂੰ ਦੁੱਖ ਹੁੰਦਾ ਤੇ ਮਾਂ-ਬਾਪ ਜਿਹੜਾ ਖਾ ਕੇ ਬਾਪ ਨੂੰ ਹਮੇਸ਼ਾ ਜਿਹੜਾ ਉਹ ਪਿਆਰ ਹੁੰਦਾ ਵਾ, ਧੀਆਂ ਬਹੁਤ ਲਾਡਲੀਆਂ ਹੁੰਦੀਆਂ ਨੇ। ਆਪਣੇ ਪਿਤਾ ਦੀ ਤੁਸੀਂ ਕਿੰਨੇ ਕੁ ਲਾਡਲੀਆਂ ਜੀ? ਜਦੋਂ ਠੀਕ ਸੀ ਤੁਹਾਡੇ ਜਿਹੜਾ ਦੂਸਰਾ ਪਿਆਰ, ਉਦੋਂ ਫਿਰ ਜਦੋਂ ਪਿਤਾ ਕੰਮਕਾਰ ਤੋਂ ਆਉਂਦੇ ਸੀ, ਕਿੰਨਾ ਕੁ ਪਿਤਾ ਦੀਆਂ ਗੱਲਾਂ ਚੇਤੇ ਆਉਂਦੀਆਂ ਜਾਂ ਉਹ ਹਾਲਾਤ ਕਿੰਨੇ ਚੇਤੇ ਆਉਂਦੇ ਜਦੋਂ ਭੱਜ ਕੇ ਪਾਪਾ ਨੂੰ ਪਾਣੀ ਦੇਣਾ, ਰੋਟੀ ਪਾਣੀ ਪੁੱਛਣਾ, ਕੀ ਹਾਲਾਤ ਸੀ ਉਦੋਂ?
ਉਦੋਂ ਤਾਂ ਮੈਂ ਮੰਜੀ ਦੇ ਉੱਤੇ ਵੇਖਦੀ ਹੁੰਦੀ ਜਦੋਂ ਡੈਡੀ ਆਉਂਦੇ ਦਿਹਾੜੀ ਕਰਕੇ ਅਤੇ ਮੈਂ ਉਹਨਾਂ ਨੂੰ ਪਾਣੀ ਦੇਣਾ ਭੱਜ ਕੇ, ਮੈਨੂੰ ਉਹ ਚੇਤੇ ਗੱਲਾਂ ਆਉਂਦੀਆਂ ਸਾਰੀਆਂ ਹੀ ਕਿ ਹੁਣ ਮੇਰੇ ਕੋਲ ਉਹ ਵੀ ਨਹੀਂ ਤੁਰ ਕੇ ਫੜਿਆ ਸੀ ਜਾਂਦੇ ਗਲਾਸ ਨਾ। ਹੁਣ ਮੈਂ ਉਹਨਾਂ ਨੂੰ ਵੇਖਦੀ ਹਾਂ ਅਤੇ ਮੈਨੂੰ ਗੱਲਾਂ ਚੇਤੇ ਆਉਂਦੀਆਂ, ਮੇਰੇ 'ਤੇ ਜਾਨ ਹੀ ਵਾਰ ਦਿੰਦੇ ਸੀ ਸਾਰੀ। ਜਿੰਨੇ ਉਹਨਾਂ ਕੋਲ ਪੈਸੇ ਆਉਂਦੇ ਸੀ ਕਮਾਈ ਦੇ, ਉਹ ਵੀ ਲਾ ਦਿੰਦੇ ਹੁੰਦੇ ਸੀ ਮੇਰੇ ਉੱਤੇ ਹੀ ਸਾਰੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮੈਂ ਜਿਵੇਂ ਗੱਲ ਕੀਤੀ ਵੀ ਧੀਆਂ ਜਿਹੜੀਆਂ ਸਾਡੀਆਂ ਸਿਰ ਦਾ ਤਾਜ ਹੁੰਦੀਆਂ ਨੇ ਅਤੇ ਧੀਆਂ ਹਮੇਸ਼ਾ ਮਾਣ ਰੱਖਦੀਆਂ ਮਾਂ-ਬਾਪ ਦਾ, ਚਾਹੇ ਗਰੀਬੀ ਹੋਵੇ ਚਾਹੇ ਅਮੀਰੀ ਹੋਵੇ। ਇਹ ਧੀਆਂ ਜਿਹੜੀਆਂ ਨੇ ਸਾਡੇ ਸਿਰ ਦੀਆਂ ਤਾਜ ਨੇ, ਇਹਨਾਂ ਨੂੰ ਵੱਧ ਚੜ੍ਹ ਕੇ ਪਿਆਰ ਦਿਆ ਕਰੋ, ਜਿੰਨਾ ਮਾਨ ਸਨਮਾਨ ਹੁੰਦਾ ਧੀਆਂ ਨੂੰ ਦਿਆ ਕਰੋ। ਅਤੇ ਮੈਨੂੰ ਇਸ ਸੁਪਨਾ ਕੀ ਦੇਖਿਆ, ਹਰ ਇੱਕ ਧੀ ਦਾ ਕੋਈ ਸੁਪਨਾ ਹੋਊਗਾ, ਅਤੇ ਮਹਿਕ ਦਾ ਸੁਪਨਾ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਮਹਿਕ ਵੱਡਿਆ ਹੋ ਕੇ ਕੀ ਬਣਨਾ ਚਾਹੁੰਦੀ ਸੀ?
ਮੈਂ ਜੱਜ ਹੀ ਬਣਨਾ ਚਾਹੁੰਦੀ ਸੀ ਅਤੇ ਹੁਣ ਵੀ ਲੱਗਦਾ ਬਣੂੰਗੀ ਜੱਜ। ਫਿਰ ਵੀ ਮੇਰੇ ਵੀਰ ਭੈਣ ਭਰਾ ਵੀ ਸਾਰੇ ਮੈਨੂੰ ਸਪੋਰਟ ਕਰਦੇ ਨੇ ਅਤੇ ਉਹ ਵੀ ਜੱਜ ਮੈਨੂੰ ਕਹਿੰਦੇ ਨੇ ਬਣ, ਅਤੇ ਮੈਂ ਵੀ ਸੁਪਨਾ ਮੇਰਾ ਜੱਜ ਦਾ, ਹੁਣ ਵੀ ਸ਼ਾਇਦ ਬਣਾਂਗੀ ਮੈਂ ਜੱਜ।
ਪਰ ਕੀ ਲੱਗਦਾ ਨਹੀਂ ਵੀ ਜਦੋਂ ਹਾਲਾਤ ਇਸ ਤਰ੍ਹਾਂ ਦੇ ਨੇ, ਘਰ 'ਚ ਖਾਣ ਨੂੰ ਰੋਟੀ ਹੈ ਨਹੀਂ ਆ, ਕਹਿੰਦੇ ਖਾਣ 'ਚ ਘਰ 'ਚ ਦਾਣੇ ਤੱਕ ਹੈ ਨਹੀਂ ਆ, ਛੱਤ ਤੱਕ ਆਪਣੀ ਹੈ ਨਹੀਂ ਆ, ਅਤੇ ਇੱਕ ਵਾਰੀ ਮਨ ਨਹੀਂ ਡੋਲਦਾ ਇਸ ਚੀਜ਼ ਨੂੰ ਲੈ ਕੇ ਵੀ ਜੱਜ ਦੀ ਪੜ੍ਹਾਈ ਕਹਿੰਦੇ ਬੜੀ ਮਹਿੰਗੀ ਹੁੰਦੀ ਆ, ਵੱਡੇ ਵੱਡੇ ਕਾਲਜਾਂ ਜਾ ਕੇ ਲੱਖਾਂ ਰੁਪਏ ਲੱਗਦੇ ਨੇ ਕਹਿੰਦੇ, ਵੀ ਕਿਸ ਤਰ੍ਹਾਂ ਪੂਰੀ ਕਰੂੰਗੀ? ਕਦੀ ਇਹ ਚੀਜ਼ ਸੋਚਿਆ ਕਿ ਜਾਂ ਪਰਮਾਤਮਾ 'ਤੇ ਆਸ ਰੱਖੀ ਹੈ ਵੀ ਰੱਬ ਜੇ ਕਦੇ ਦੁੱਖ ਦਿੱਤਾ ਤਾਂ ਰੱਬ ਸੁੱਖ ਵੀ ਦਊਗਾ ਕਦੀ?
ਕਈ ਵਾਰੀ ਮਨ ਵੀ ਡੋਲਿਆ, ਪਰ ਹੌਸਲਾ ਰੱਖਿਆ, ਰੱਬ ਦੇ ਉੱਤੇ ਭਰੋਸਾ ਸੁੱਟਿਆ ਕਿ ਰੱਬ ਨੇ ਮੈਨੂੰ ਇੰਨੀ ਵੱਡੀ ਬਿਮਾਰੀ ਵੀ ਦਿੱਤੀ, ਇਹਦੇ ਅੱਗੇ ਵੀ ਮੇਰਾ ਸੋਚਿਆ ਹੋਊਗਾ ਰੱਬ ਨੇ ਅਤੇ ਮੈਨੂੰ ਦਊਗਾ ਹੋਊਗਾ ਅੱਗੇ ਵੀ ਹਿੰਮਤ ਦਊਗਾ ਹੋਰ। ਅਤੇ ਕੋਈ ਤਾਂ ਮੇਰੇ ਮਾਂ ਪਿਓ ਹਿੰਮਤ ਦਿੰਦਾ ਕਿ ਤੂੰ ਪੜ੍ਹਾਈ ਕਰ, ਕੋਈ ਗੱਲ ਨਹੀਂ, ਅੱਗੇ ਵੀ ਤੈਨੂੰ ਵਧੀਆ ਸੁੱਖ ਮਿਲੂਗਾ ਰੱਬ ਵੱਲੋਂ। ਮੈਂ ਤਾਂ ਰੱਬ ਉੱਤੇ ਡੋਰਾਂ ਸੁੱਟੀਆਂ ਕਿ ਉਹੀ ਕਰੂਗਾ ਮੇਰਾ ਹੁਣ ਜੋ ਅੱਗੇ ਹੋਣਾ।
ਅਤੇ ਮੈਨੂੰ ਇਸ ਮੈਂ ਕਿ ਜਦੋਂ ਸਕੂਲ ਜਾਂਦੀ ਸੀ ਆਪਣੀ ਸਹੇਲੀਆਂ ਦੇ ਨਾਲ ਕਲਾਸ 'ਚ ਪੜ੍ਹਦੀ ਹੁੰਦੀ ਸੀ, ਜੋ ਖੇਡਦੀ ਮੱਲਦੀ ਹੁੰਦੀ, ਅਤੇ ਹੁਣ ਜਦੋਂ ਬਾਕੀ ਸਹੇਲੀਆਂ ਦੇਖਿਆ ਜਾਂ ਅਸੀਂ ਦੇਖਿਆ ਤੁਹਾਡੀ ਬਾਕੀ ਭੈਣ ਭਰਾ ਜੋ ਖੇਡਦੇ ਮੱਲਦੇ ਨੇ, ਅਤੇ ਕਈ ਫਿਰ ਮਨ 'ਚ ਸੋਚ ਨਹੀਂ ਵਿਚਾਰ ਆਉਂਦਾ ਵੀ ਮੈਂ ਹੁਣ ਮੰਜੇ 'ਤੇ ਬਹਿ ਗਈ ਹਾਂ, ਮੈਂ ਤਾਂ ਇਹਨਾਂ ਨਾਲ ਖੇਡ ਨਹੀਂ ਸਕਦੀ, ਵੀ ਜਿਹੜੇ ਉਹ ਭੱਜ ਨੱਠ ਕੇ ਜਿਹੜੇ ਖੇਡਦੇ ਹੁੰਦੇ, ਧੀਆਂ ਖੇਡਦੀਆਂ ਹੁੰਦੀਆਂ, ਉਹ ਫਿਰ ਮੈਂ ਖੇਡ ਨਹੀਂ ਸਕਦੀ, ਕਿਤੇ ਫਿਰ ਮਨ 'ਚ ਇਸ ਚੀਜ਼ ਨੂੰ ਲੈ ਕੇ ਦੁੱਖ ਹੁੰਦਾ ਕਦੀ?
ਮਨ 'ਚ ਆਉਂਦਾ ਕਿ ਜਿਸ ਤਰ੍ਹਾਂ ਇਹ ਖੇਡਦੇ ਨੇ ਸਾਰੇ ਜਾਣੇ, ਮੈਂ ਵੀ ਇਸ ਤਰ੍ਹਾਂ ਹੀ ਖੇਡਦੀ ਹੁੰਦੀ ਅਤੇ ਪਰ ਹੁਣ ਮੇਰੇ ਕੋਲ ਮਨ ਉਸ ਤਰ੍ਹਾਂ ਦਾ ਹੋ ਗਿਆ ਕਿ ਦੂਜਿਆਂ ਨੂੰ ਵੇਖ ਕੇ ਕਈ ਵਾਰੀ ਰੋਣ ਲੱਗ ਪੈਣੀ ਕਿ ਇਸ ਤਰ੍ਹਾਂ ਹੀ ਕਾਸ਼ ਮੈਂ ਵੀ ਖੇਡਦੀ ਹੁੰਦੀ ਸੀ। ਹੁਣ ਰੋਣ ਆਉਂਦਾ ਮੰਜੀ 'ਤੇ ਬਹਿ ਕੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕੀ ਹਾਲਾਤ ਹੋ ਗਏ ਨੇ ਇਸ ਪਰਿਵਾਰ ਦੇ। ਤੇ ਸਾਡੀ ਖਾਸ ਕਰਕੇ ਦਰਸ਼ਕਾਂ ਅਗਾੜੀ ਅਪੀਲ ਆ ਵੀ ਪੰਜਾਬ ਦੇ ਹੋਰ ਮੁੱਦਿਆਂ ਨੂੰ ਛੱਡ ਕੇ ਇਸ ਧੀ ਵੱਲ ਵੀ ਧਿਆਨ ਦਿਓ। ਅਸੀਂ ਦੇਖਿਆ ਪਿਛਲੇ ਦਿਨੀ ਪੰਜਾਬ ਵਿੱਚ ਇੱਕ ਅਜਿਹਾ ਮੁੱਦਾ ਚੱਲ ਗਿਆ ਜਿਸ ਨੂੰ ਦੇਖ ਕੇ ਸਾਰਾ ਮੀਡੀਆ, ਸੋਸ਼ਲ ਮੀਡੀਆ ਮੈਂ ਕਹਾਂਗਾ ਖਾਸ ਕਰਕੇ ਜਿਹੜਾ ਉੱਧਰ ਹੀ ਧਿਆਨ ਦੇ ਰਿਹਾ। ਇਹ ਵੀ ਇੱਕ ਸਾਡੀ ਇੱਕ ਧੀ ਆ, ਬੜੇ ਹਾਲਾਤ ਮਾੜੇ ਨੇ, ਬੜੀ ਗਰੀਬੀ ਚੋਂ ਨਿਕਲ ਕੇ ਆਈ ਆ, ਪਰ ਫਿਰ ਵੀ ਕਿਰਤ ਕਰਦੇ ਨੇ। ਪਰਿਵਾਰ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਤੇ ਸਿਰ ਚੁੱਕ ਕੇ ਜਿਹੜਾ ਕਿ ਇਹ ਪਰਿਵਾਰ ਆਪਣੇ ਆਪ ਤੇ ਫਖਰ ਵੀ ਕਰਦਾ ਵੀ ਅਸੀਂ ਕਿਰਤ ਕਰਦੇ ਹਾਂ, ਕਿਸੇ ਅਗਾੜੀ ਹੱਥ ਨਹੀਂ ਅੱਡਦੇ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਧੀ ਦੇ ਸੁਪਨੇ ਨੇ ਜੱਜ ਬਣਨ ਦੇ। ਇਸ ਧੀ ਨੇ ਕਿਹਾ ਵੀ ਜੱਜ ਬਣਨਾ ਵਾ, ਬਸ ਤੁਹਾਡੇ ਪਿਆਰ ਸਦਕਾ ਇਸ ਨੂੰ ਜੱਜ ਬਣਨ ਵਾਸਤੇ ਆਸ਼ੀਰਵਾਦ ਦਿਓ, ਪਰਮਾਤਮਾ ਅੱਗੇ ਅਰਦਾਸ ਕਰਿਓ ਵੀ ਇਹਦੇ ਸੁਪਨੇ ਜਿਹੜੇ ਨੇ ਉਹ ਪੂਰੇ ਹੋ ਸਕਣ। ਤੇ ਹੁਣ ਗੱਲ ਕਰਾਂਗੇ ਜੱਜ ਸੇਵਾ ਸੁਸਾਇਟੀ ਵਾਲੇ ਹਰਸਿਮਰਨ, ਜਿਹੜੇ ਕਿ ਅਕਸਰ ਲੋੜਵੰਦ ਪਰਿਵਾਰਾਂ ਦੇ ਲੋੜਵੰਦ ਲੋਕਾਂ ਦੇ ਨਾਲ ਖੜ੍ਹਦੇ ਨੇ। ਅੱਜ ਵੀ ਇਸ ਪਰਿਵਾਰ ਦੇ ਨਾਲ ਖੜ੍ਹੇ ਨੇ। ਤੁਸੀਂ ਦੇਖਿਆ ਇਸ ਧੀ ਦੇ ਨਾਲ, ਇਸ ਧੀ ਦੇ ਸੁਪਨੇ ਜਿਹੜੇ ਨੇ ਪੜ੍ਹਾਈ ਤੋਂ ਲੈ ਕੇ ਇਸ ਧੀ ਦਾ ਇਲਾਜ ਤੱਕ ਜਿਹੜੇ ਕਿ ਹਰਸਿਮਰਨ ਭਾਈ ਜਿਹੜੇ ਕਿ ਜੱਜ ਸੇਵਾ ਸੁਸਾਇਟੀ ਦੇ ਪ੍ਰਧਾਨ ਵੀ ਨੇ, ਇੱਕ ਲੀਗਲ ਐਡਵੋਕੇਟ ਵੀ ਨੇ, ਗੁਰੂ ਦੇ ਸਿੰਘ ਵੀ ਨੇ। ਬੜਾ ਮਾਣ ਸਤਿਕਾਰ ਮਿਲਦਾ ਇਹਨਾਂ ਨੂੰ ਅੰਮ੍ਰਿਤਸਰ ਚੋਂ। ਜਿੱਥੇ ਕਿਤੇ ਕੋਈ ਨਹੀਂ ਖੜਦਾ, ਜਿੱਥੇ ਕਿਸੇ ਦੀ ਕੋਈ ਨਹੀਂ ਬਾਂਹ ਫੜਦਾ, ਕਿਸੇ ਦੀ ਕੋਈ ਨਹੀਂ ਸਾਰ ਲੈਂਦਾ, ਉੱਥੇ ਹਰਸਿਮਰਨ ਜਿਹੜੇ ਕਿ ਜੱਜ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ ਉਹ ਖੜਦੇ ਨੇ। ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਇੱਕ ਦੋ ਬੇਟੀਆਂ ਦੇ ਉਹ ਪਿਤਾ ਵੀ ਨੇ, ਇੱਕ ਦੋ ਧੀਆਂ ਦੇ ਉਹ ਪਿਤਾ ਵੀ ਨੇ। ਉਹਨਾਂ ਨੂੰ ਪਤਾ ਹੁੰਦਾ ਧੀਆਂ ਦਾ ਦਰਦ ਕੀ ਹੁੰਦਾ, ਧੀਆਂ ਦੀਆਂ ਲੋੜਾਂ ਕੀ ਹੁੰਦੀਆਂ ਨੇ। ਗੱਲਬਾਤ ਕਰਾਂਗੇ, ਵੀਰ ਸਾਡੇ ਨਾਲ ਹੈ। ਹਾਂਜੀ ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ punjabi lok channel 'ਚ।
Thank you ਜੀ, ਤੁਹਾਡਾ ਬਹੁਤ ਬਹੁਤ ਹਰਜੀਤ ਜੀ ਧੰਨਵਾਦ। ਦੇਖੋ, ਇਹ ਜਿਹੜੇ ਹੰਝੂ ਆ ਨਾ, ਇਹਨਾਂ ਦਾ ਕੋਈ ਮੁੱਲ ਨਹੀਂ ਹੈ। ਇਹ ਬੜੀ ਸੌਖੀ ਗੱਲ ਹੈ ਗੱਲ ਕਹਿਣੀ ਕਿ ਇਸ ਕੁੜੀ ਨੂੰ ਇਹ ਬਿਮਾਰੀ ਹੋਈ ਸੀ। ਮੈਂ ਉਹ ਬੰਦੇ ਵੇਖੇ ਆ ਜਿਹੜੇ ਟੈਚੀਆਂ 'ਚ ਪੈਸੇ ਲੈ ਕੇ ਤੁਰੇ ਫਿਰਦੇ ਡਾਕਟਰਾਂ ਮਗਰ ਕਿ ਆਪਾਂ ਇਸ ਬਿਮਾਰੀ ਤੋਂ ਬਚ ਜਾਈਏ, ਪਰ ਉਹਨਾਂ ਨੂੰ ਪੈਸਾ ਵੀ ਕੰਮ ਨਹੀਂ ਆਉਂਦਾ। ਅੱਜ ਇਹਨੂੰ ਦੁਆਵਾਂ ਕੰਮ ਆਈਆਂ। ਮੈਨੂੰ ਯਾਦ ਹੈ ਅੱਜ ਜਦੋਂ ਤੁਸੀਂ ਕਿਹਾ ਕਿ ਕਿਸੇ ਬੱਚੀ ਨੂੰ ਬਾਰ੍ਹਵੀਂ ਕਰਾਉਣੀ ਹੈ, ਉਹਦੇ ਕੁਝ ਸੁਪਨੇ ਨੇ, ਉਦੋਂ ਤੁਸੀਂ ਇਹ ਨਹੀਂ ਸੀ ਦੱਸਿਆ ਕਿ ਇਹ ਉਹੀ ਬੱਚੀ ਹੈ ਜਿਹਦਾ ਤਿੰਨ ਸਾਲ ਪਹਿਲੇ ਜਸ ਸੇਵਾ ਵੱਲੋਂ ਹੀ ਕੈਂਸਰ ਦਾ ਇਲਾਜ ਵੀ ਕਰਾਇਆ ਗਿਆ ਗੁਰੂ ਰਾਮਦਾਸ ਹਸਪੀਟਲ। ਮੈਂ ਜਦੋਂ ਇੱਥੇ ਪਹੁੰਚਿਆ ਤੇ ਜਦੋਂ ਮੈਂ ਮਹਿਕਪ੍ਰੀਤ ਨੂੰ ਵੇਖਿਆ ਤੇ ਮੈਨੂੰ ਇੱਕ ਬੜੀ ਖੁਸ਼ੀ ਹੋਈ ਕਿ ਲੋਕੀ ਤਾਂ ਦੋ ਪੈਰਾਂ ਤੇ ਨਹੀਂ ਖੜੇ ਹੋ ਸਕਦੇ, ਉਹ ਕਹਿੰਦੀ ਮੈਂ ਇੱਕ ਪੈਰ ਤੇ ਜੱਗ ਜਿੱਤਣਾ। ਕੈਂਸਰ ਨਾ ਸੁਣ ਕੇ ਨਾ ਨਾ ਸੁਣ ਕੇ ਲੋਕੀ ਟੈਸਟ ਕਰਾਉਂਦੇ ਨਾ, ਜਦੋਂ ਕਿਸੇ ਦਾ ਖੂਨ ਕਹਿੰਦੇ ਮੇਰਾ ਖੂਨ ਕਹਿੰਦੇ ਦਸ ਗ੍ਰਾਮ ਸੀ, ਮੈਂ ਟੈਸਟ ਕਰਾਇਆ ਮੇਰਾ ਖੂਨ ਪੰਜ ਗ੍ਰਾਮ ਸੀ। ਤੇ ਸਭ ਤੋਂ ਪਹਿਲੇ ਗੂਗਲ ਤੇ ਅਸੀਂ ਸਰਚ ਕਰਦੇ ਹਾਂ ਕਿਤੇ ਮੈਨੂੰ ਕੈਂਸਰ ਤੇ ਨਹੀਂ। ਛੋਟੀ ਜਿਹੀ ਪ੍ਰੋਬਲਮ ਘਰ 'ਚ ਆ ਜੇ, ਚਾਰ ਦਿਨ ਬੁਖਾਰ ਨਾ ਨਾ ਲੱਥੇ ਤੇ ਦਿਮਾਗ ਖਰਾਬ ਹੋ ਜਾਂਦਾ। ਪਹਿਲੇ ਪਹਿਲੇ ਨੈਗੇਟਿਵ ਮਾਈਂਡ ਇਹੀ ਕਹਿੰਦਾ ਮੈਨੂੰ ਕੈਂਸਰ ਹੈ। ਇਸ ਭੈਣ ਨੇ ਉਹ ਭੁਗਤਿਆ।
ਅੱਜ ਉਹਦੀ ਇੱਕ ਲੱਤ ਨਹੀਂ ਹੈ, ਤੁਸੀਂ ਵੇਖ ਸਕਦੇ ਹੋ। ਗੁਰੂ ਸਾਹਿਬ ਨੇ, ਮੈਨੂੰ ਨਹੀਂ ਪਤਾ ਇਹਦੀ ਫੇਟ ਕੀ ਲਿਖੀ ਹੈ, ਇਹਦੇ ਕਰਮਾਂ 'ਚ ਕੀ ਲਿਖਿਆ ਵਾ, ਪਰ ਜੇ ਉਹਨਾਂ ਨੇ ਇਸ ਭਿਆਨਕ ਬਿਮਾਰੀ 'ਚੋਂ, ਮੈਨੂੰ ਯਾਦ ਹੈ ਇੰਨਾ ਮੋਟਾ ਪੱਟ ਸੀ ਇਹਦਾ, ਨਾੜਾਂ ਨਾਲ ਭਰਿਆ ਹੋਇਆ, ਉਸ ਤੋਂ ਬਾਅਦ ਇੰਨੀ ਬਿਮਾਰੀ ਵੱਧ ਗਈ ਕਿ ਅੰਦਰ ਇੰਪਲਾਂਟ ਕੀਤਾ, ਉਹ ਮਾਸ ਇੰਪਲਾਂਟ ਛੱਡ ਗਿਆ, ਕੀੜੇ ਪੈ ਗਏ, ਬੁਰਾ ਹਾਲ ਹੋ ਗਿਆ। ਪਰ ਇਹਦੇ ਬਾਪ ਨੇ ਮੰਗ ਮੰਗ ਪੈਸੇ, ਹਿੰਮਤ ਨਹੀਂ ਛੱਡੀ। ਕੁੜੀ ਹੈ ਨਾ, ਦੁਆਵਾਂ ਨਾਲ ਮਿਲੀ ਹੈ ਨਾ। ਲੋਕੀ ਤੇ ਸੋ ਕਿਉਂ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਹਿੰਦੇ ਇੱਕ ਪਾਸੇ ਸ਼ਹਿਰ, ਦੂਜੇ ਪਾਸੇ ਕਬਰਸਤਾਨ ਹੈ, ਕਬਰਸਤਾਨ ਦੇ ਰਾਹ ਵਿੱਚ ਪਈ ਹੋਈ ਹੱਡੀ ਦਾ ਬਿਆਨ, ਠੋਕਰਾਂ ਨਾ ਮਾਰ ਮੈਂ ਵੀ ਕਦੀ ਇਨਸਾਨ। ਅਸੀਂ ਜਾਂਦੇ ਹਾਂ, ਤੁਰਦੇ ਫਿਰਦੇ ਲੋਕਾਂ ਨੂੰ ਵੇਖਦੇ ਹਾਂ, ਵਾਧੂ ਲੰਗਰ ਲੱਗੇ। ਕਹਿੰਦੇ ਅਨੰਦਪੁਰ ਸਾਹਿਬ ਦੇ ਮੇਲੇ ਤੇ ਤਿੰਨ ਹਜ਼ਾਰ ਕਰੋੜ ਦਾ ਪੰਜਾਬ 'ਚ ਲੰਗਰ ਲੱਗਾ। ਇਹਨੂੰ ਸਿਰਫ ਦਸ ਹਜ਼ਾਰ ਰੁਪਇਆ ਚਾਹੀਦਾ ਸੀ ਬਾਰ੍ਹਵੀਂ ਦੀ ਐਡਮਿਸ਼ਨ ਲਈ। ਇੰਨੀ ਥਾਵਾਂ ਤੇ ਵੀਡੀਓ ਗਈ, ਇੰਨੀ ਥਾਵਾਂ ਤੇ ਇਹਦੇ ਬਾਪ ਨੇ ਤਰਲੇ ਮਾਰੇ, ਕੋਈ ਨਹੀਂ ਆਇਆ ਅੱਗੇ। ਪਰ ਪ੍ਰੋਮਿਸ ਕਰਦੇ ਹਾਂ, ਕਿਉਂਕਿ ਇਲਾਜ ਵੀ ਇਹਦਾ ਜਸ ਸੇਵਾ ਦੇ ਪਰਿਵਾਰਾਂ ਦੀ ਮਦਦ ਨਾਲ ਹੋਇਆ। ਮੈਂ ਮਾਣ ਆ ਉਹਨਾਂ ਪਰਿਵਾਰਾਂ ਦਾ ਜਿਹੜੇ ਇਹ ਛੋਟੀ ਛੋਟੀ ਸੇਵਾ। ਅੱਜ ਦੇ ਦਿਨ ਦੀ ਗੱਲ ਕਰ ਰਿਹਾ, ਅੱਜ ਦੇ ਦਿਨ ਦੇ ਵਿੱਚ ਤਕਰੀਬਨ ਇਹ ਬਾਬਾ ਜੀ ਚੌਥੇ ਪਰਿਵਾਰ ਕੋਲ ਸਾਨੂੰ ਲੈ ਕੇ ਗਏ ਆ। ਸਾਡੇ ਕੋਲ ਅੱਜ ਇਹ ਵੀ ਟਾਈਮ ਨਹੀਂ ਸੀ ਕਿ ਅਸੀਂ ਤਿਆਰ ਹੋ ਜਾਈਏ। ਜੋ ਸਵੇਰੇ ਸੱਤ ਵਜੇ ਦੇ ਤਿੰਨ ਬਜ਼ੁਰਗਾਂ ਨੂੰ ਪੈਨਸ਼ਨ ਸੀ, ਹੁਣ ਇਹਦੇ ਕੋਲ ਪਹੁੰਚੇ ਹਾਂ। ਔਰ ਪ੍ਰੋਮਿਸ ਕੀਤਾ ਇਹਨੂੰ ਕਿ ਇਹ ਬਾਰ੍ਹਵੀਂ ਇਹਦੀ ਕੰਪਲੀਟ, ਸਾਰਾ ਖਰਚਾ ਜਸ ਸੇਵਾ ਸੁਸਾਇਟੀ ਕਰੇਗੀ। ਇਹਦਾ ਸੁਪਨਾ ਵਾ ਜੱਜ ਬਣਨ ਦਾ, ਔਰ ਇਹਨੂੰ ਜਿਹੜਾ ਰੱਬ ਨੇ ਕੋਟਾ ਦੇ ਦਿੱਤਾ ਨਾ ਉਹਨੂੰ ਹੈਂਡੀਕੈਪਡ। ਮੈਂ ਇੱਕ ਵਕੀਲ ਹਾਂ, ਇਹਦਾ ਵੱਡਾ ਵੀਰ ਹਾਂ, ਇਹਨੂੰ ਗਾਈਡ ਕਰਾਂਗਾ, ਥੋੜ੍ਹੀ ਜਿਹੀ ਮਿਹਨਤ ਕਰ ਦੇਵੇ। ਜਿਵੇਂ ਇਹਦੇ ਹੰਝੂਆਂ 'ਚ ਬੜੀ ਪਾਵਰ ਜੇ, ਜੋ ਇਹਨੇ ਤੁਹਾਨੂੰ ਗੱਲਾਂ ਕਹੀਆਂ ਨਾ, ਮੈਨੂੰ ਪਤਾ ਕੋਈ ਇਹ ਪ੍ਰੀ ਪਲੈਨਡ ਨਹੀਂ ਸੀ। ਇਸ ਪਰਿਵਾਰ ਨੂੰ ਪਤਾ ਵੀ ਨਹੀਂ ਸੀ ਅਸੀਂ ਅੱਜ ਇੱਥੇ ਪਹੁੰਚਣਾ। ਕਿੱਡੀ ਵੱਡੀ ਗੱਲ ਹੈ। ਦਸ ਹਜ਼ਾਰ ਰੁਪਏ ਦੀ ਇਹਦੀ ਮਦਦ ਕੀਤੀ ਹੈ ਔਰ ਇਹ ਆਪਣੀ ਐਡਮਿਸ਼ਨ ਕਰਾਉਣਗੇ, ਐਡਮਿਸ਼ਨ ਜੋਗੇ ਪੈਸੇ ਨਹੀਂ ਸੀ। ਮੈਂ ਚਾਹੁੰਦਾ ਇਹ ਵੀ ਸੋਹਣੇ ਸੋਹਣੇ ਸੂਟ ਨਵੇਂ ਪਾ ਕੇ ਆਪਣੇ ਕਾਲਜ ਜਾਂ ਸਕੂਲ ਜਿੱਦਾਂ ਜਾਣਾ ਜਾਵੇ। ਮੇਰੀ ਬੇਨਤੀ ਹੈ ਸਭ ਨੂੰ, ਇਹਨੂੰ ਇੱਕ ਇਲੈਕਟ੍ਰਿਕ ਹੈਂਡੀਕੈਪਡ ਵਾਹੀਕਲ ਚਾਹੀਦਾ। ਜਿਹੜੇ ਵੀ ਇਸ ਚੀਜ਼ ਨੂੰ ਡੀਲ ਕਰਦੇ ਆ, ਕਿਉਂਕਿ ਮੈਨੂੰ ਪਤਾ ਗਵਰਨਮੈਂਟ ਦੀਆਂ ਬੜੀਆਂ ਪਾਲਿਸੀਜ਼ ਦੇ ਵਿੱਚ ਇਹ ਉਹ ਆਉਂਦੀਆਂ ਲੱਖ ਲੱਖ ਡੇਢ। ਮੈਂ ਥੋੜ੍ਹੇ ਦਿਨ ਪਹਿਲੇ ਕਿਸੇ ਇੱਦਾਂ ਹੀ ਹੈਂਡੀਕੈਪਡ ਵਿਅਕਤੀ ਨੂੰ ਮਿਲਿਆ ਸੀ, ਉਹਨੇ ਦੱਸਿਆ ਕਿ ਮੈਨੂੰ ਸਰਕਾਰ ਵੱਲੋਂ ਇੱਕ ਲੱਖ ਚੁਰਾਨਵੇਂ ਹਜ਼ਾਰ ਰੁਪਏ ਦਾ ਸਾਈਕਲ ਮਿਲਿਆ, ਬਿਲਕੁਲ ਮੋਟਰਸਾਈਕਲ ਵਰਗਾ ਸਭ ਕੁਝ। ਤੇ ਇਹ ਵੀ ਤੇ ਇੱਕ ਧੀ ਆ, ਜੱਜ ਬਣਨਾ ਚਾਹੁੰਦੀ ਹੈ। ਇਹਦੇ ਤਰਲੇ ਮਾਰਨੇ ਲੋਕਾਂ ਨੇ ਜਦੋਂ ਇਹ ਜੱਜ ਬਣ ਗਈ, ਭੈਣੇ ਮੇਰਾ ਮੇਰੇ ਪੁੱਤ ਨੂੰ ਬਰੀ ਕਰ ਦੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਪਿਆ, ਗੁਰੂ ਸਾਹਿਬ ਦੀ ਇੰਨੀ ਮਿਹਰ ਆ ਨਾ, ਮੈਨੂੰ ਲੱਗਦਾ ਮੇਰੇ ਦਿਲੋਂ ਇੱਕ ਆਵਾਜ਼ ਆ ਕਿ ਇਹਨੇ ਜੱਜ ਬਣ ਜਾਣਾ, ਕਿਉਂਕਿ ਇਹਦੀ ਸੋਚ ਹੀ ਬੜੀ ਵੱਡੀ ਹੈ। ਇਹ ਕਹਿੰਦੀ ਮੇਰੀ ਇੱਕ ਲੱਤ, ਜਿਹੜੇ ਦੋ ਲੱਤਾਂ ਵਾਲੇ ਦੇ ਸੁਪਨੇ ਆ ਨਾ, ਉਹ ਤੇ ਜਾ ਕੇ ਪੂਰੇ ਹੁੰਦੇ ਨੇ, ਇਹਦੀ ਇੱਕੋ ਲੱਤ ਆ ਔਰ ਇਹਦੇ ਸੁਪਨੇ ਜਿਹੜੇ ਆ ਨਾ ਉਹੋ ਜਿਹੇ ਨੇ ਕਿ ਇਹ ਸ਼ੇਰਨੀ ਆ, ਇਹ ਗੁਰੂ ਸਾਹਿਬ ਦੀ ਅਸਲੀ ਬੱਚੀ ਆ। ਔਰ ਗੁਰੂ ਸਾਹਿਬ ਮਿਹਰ ਕਰਨਗੇ, ਅਸੀਂ ਇਹਨਾਂ ਦੇ ਨਾਲ ਆ। ਔਰ ਇਹ ਮੇਰੀ ਗੱਲ ਸੁਣ, ਹੁਣ ਆਪਾਂ ਰੋਣਾ ਨਹੀਂ ਆ, ਇਹ ਅਥਰੂ ਨਹੀਂ, ਠੀਕ ਆ? ਵੇਖ, ਅਥਰੂਆਂ ਕਰਕੇ ਨਾ ਕਮਜ਼ੋਰ ਹੋ ਜਾਂਦਾ ਬੰਦਾ। ਦੋਵੇਂ ਚੀਜ਼ਾਂ ਹੁੰਦੀਆਂ, ਤਾਕਤਵਰ ਵੀ ਹੁੰਦਾ ਰੋ ਕੇ ਬੰਦਾ, ਕਮਜ਼ੋਰ ਵੀ ਹੁੰਦਾ। ਤੂੰ ਕਿਹਾ ਨਾ ਮੈਂ ਖੇਡਦੇ ਵੇਖਦੀ ਆ, ਕੀ ਪਤਾ ਤੂੰ ਸਟੇਡੀਅਮ ਬਣਾ ਦੇਣੇ ਆ, ਤੂੰ ਕਿੰਨਿਆਂ ਨੂੰ ਖਿਡਾਉਣਾ।
ਤੈਨੂੰ ਤੈਨੂੰ ਦੁੱਖ ਲੱਗਦਾ ਨਾ ਕਿਸੇ ਨੂੰ ਖੇਡਦਿਆਂ ਵੇਖ ਕੇ? ਮੈਨੂੰ ਵੀ ਜਦੋਂ ਕੋਈ ਇਹੋ ਜਿਹੀ ਬਿਮਾਰੀ ਪਰਿਵਾਰ 'ਚ ਆਵੇ, ਮੈਨੂੰ ਪਤਾ ਸੀ ਆਪਣੇ ਪਰਿਵਾਰ 'ਚ ਇਹੋ ਜਿਹੀ ਬਿਮਾਰੀ ਝੇਲੀ ਹੈ। ਹਰਜੀਤ ਭਾਜੀ ਨੂੰ ਵੀ ਪਤਾ, ਮੇਰੇ ਜੀਜਾ ਜੀ ਨੂੰ ਕੈਂਸਰ ਹੋਇਆ ਸੀ, ਸਭ ਕੁਝ ਵਿਕ ਗਿਆ, ਜਾਨ ਨਹੀਂ ਬਚੀ। ਅਸੀਂ ਵੀ ਵੇਖਦੇ ਸੀ ਜਦੋਂ ਉਹਨਾਂ ਦੀ ਕੀਮੋਥੈਰੇਪੀ ਚੱਲਦੀ ਸੀ, ਮੈਨੂੰ ਇਹ ਲੱਗਦਾ ਸੀ ਕਿ ਕੋਈ ਚੌਂਤੀ ਸਾਲ ਦਾ ਬੰਦਾ ਕੰਮ ਤੇ ਜਾ ਰਿਹਾ ਹੋਊਗਾ, ਇਹ ਵਿਚਾਰੇ ਨੂੰ ਕਿੰਨਾ ਵੱਡਾ ਟੀਕਾ ਬੋਨ ਮੈਰੋ ਦੇ ਵਿੱਚ ਲੱਗ ਰਿਹਾ, ਹਾਏ ਦਰਦ ਕਿੰਨੀ ਸਹਿ ਰਿਹਾ। ਉਹਨਾਂ ਨੂੰ ਉਹ ਉਹ ਰੋਂਦੇ ਸੀ ਤੇ ਉਹਨਾਂ ਦੀ ਅੱਖਾਂ 'ਚੋਂ ਅੱਥਰੂ ਨਿਕਲਦੇ ਹੀ ਨਹੀਂ ਸੀ, ਉਹਨਾਂ ਦੇ ਟੀਅਰ ਗਲੈਂਡਸ ਖਤਮ ਹੋ ਗਏ ਸੀ। ਉਹ ਦੁੱਖ ਕੈਂਸਰ ਦਾ ਭੁਗਤਣਾ ਇੱਕ ਪਰਿਵਾਰ ਲਈ, ਉਸ ਪਰਿਵਾਰ ਲਈ ਜਿਹਦੇ ਕੋਲ ਇਨਕਮ ਦਾ ਸੋਰਸ ਸੀ, ਇੰਨਾ ਔਖਾ ਸੀ ਸਾਡੇ ਲਈ, ਤੇ ਇਹਦੇ ਬਾਪ ਕੋਲ ਤੇ ਕੋਈ ਸੋਰਸ ਵੀ ਨਹੀਂ ਹੈ।
ਬਿਲਕੁਲ ਜੀ,
ਜਿਸ ਦਿਨ ਇਹ ਬੰਦਾ, ਜਿਸ ਦਿਨ ਇਹ ਜਿੱਥੇ ਰਹਿ ਰਹੇ ਨੇ, ਇਹਨਾਂ ਨੂੰ ਕਹਿ ਦੇਗਾ ਇੱਥੋਂ ਭੱਜ ਜਾ, ਇਹ ਕਿੱਥੇ ਜਾਣਗੇ? ਪਰ ਉਹ ਤਿੰਨ ਚਾਰ ਸਾਲਾਂ 'ਚ ਅਸੀਂ ਇਹਨੂੰ ਜੱਜ ਬਣਾਉਣਾ।
ਬਿਲਕੁਲ ਜੀ। ਤੇ ਹਰਸਿਮਰਨ ਜੀ, ਅ, ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਅੱਜ ਕੱਲ੍ਹ, ਮੈਂ ਜਿਵੇਂ ਗੱਲ ਕੀਤੀ ਵੀ ਪੰਜਾਬ ਦਾ ਮਾਹੌਲ ਆ ਜਾਂ ਪੰਜਾਬ ਦਾ ਜਿਹੜਾ ਕਲਚਰ ਕਿੱਧਰ ਨੂੰ ਜਾ ਰਿਹਾ। ਅਸੀਂ ਦੇਖਿਆ ਸਾਡੀ ਧੀਆ ਜੇ ਧੀ ਜੇਕਰ ਪੜ੍ਹਨ ਵਾਸਤੇ ਅ, ਤੁਹਾਡੀ ਅਗਾੜੀ ਜਾਂ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਦੇਸਾਂ ਵਿਦੇਸ਼ਾਂ 'ਚ, ਉਹਨਾਂ ਅਗਾੜੀ ਅਪੀਲ ਕਰ ਰਹੀ ਹੈ ਵੀ ਮੈਂ ਜੱਜ ਬਣਨਾ, ਪਰ ਅਸੀਂ ਦੇਖਿਆ ਵੀ ਪੰ- ਸਾਡਾ ਪੰਜਾਬ ਦਾ ਮਾਹੌਲ ਆ, ਸਾਡੇ ਪੰਜਾਬ ਦੇ ਲੋਕ ਕਲਚਰ ਕਿੱਧਰ ਨੂੰ ਲੈ ਕੇ ਜਾ ਰਹੇ ਨੇ, ਮੁੱਦੇ ਕਿੱਧਰ ਨੂੰ ਲੈ ਕੇ ਜਾਣੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਜਿਹੜੇ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਪਤਾ ਨਹੀਂ ਕਿੱਧਰ ਨੂੰ ਸੋਚ ਚਲੀ ਗਈ ਹੈ। ਅਸੀਂ ਮਿਹਨਤ ਕਿਰਤ ਕਰਨ ਵਾਲੇ ਬੰਦੇ ਗਿਣੇ ਜਾਂਦੇ ਸੀ। ਅੱਜ ਵੀ ਤੁਸੀਂ ਇਹਦੇ ਬਾਪ ਨੂੰ ਵੇਖ ਲਓ, ਮਿਹਨਤ ਕਰਦਾ, ਮੇਰੇ ਬਾਪ ਨੂੰ ਵੇਖ ਲਓ, ਮੇਰੀ ਮਾਂ ਨੂੰ ਵੇਖ ਲਓ, ਸਵੇਰੇ ਸਾਢੇ ਛੇ ਵਜੇ ਸਕੂਲ ਜਾਂਦੇ ਆ, ਸ਼ਾਮੀ ਘਰ ਆਉਂਦੇ, ਤਾਂ ਮਹੀਨੇ ਦਾ ਖਰਚਾ ਸਾਡੇ ਘਰ ਦਾ ਚੱਲਦਾ। ਔਰ ਈਜ਼ੀ ਮਨੀ ਹੋ ਗਈ। ਇਹ ਤੁਸੀਂ ਵੇਖ ਰਹੇ ਹੋ ਪੰਜਾਬ 'ਚ ਇੱਕ ਮੁੱਦਾ ਛਿੜਿਆ ਪਿਆ ਜਿਹਦੇ ਵਿੱਚ ਇਹ ਵੀ ਇੱਕ ਧੀ ਹੈ ਤੇ ਉਹ ਵੀ ਇੱਕ ਧੀ ਹੈ। ਮੈਂ ਕਿਸੇ ਧੀ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਇੱਕ ਚੀਜ਼ ਚਾਹੁੰਦਾ ਕਿ ਲੋਕਾਂ ਨੂੰ, ਲੋਕਾਂ ਦੀ ਜਿਹੜੀ ਚੁਆਇਸ ਗਲਤ ਹੋ ਗਈ ਹੈ। ਲੋਕੀ ਇਹਦਾ ਦਰਦ ਵੇਖਣਾ ਨਹੀਂ ਚਾਹੁੰਦੇ, ਲੋਕੀ ਮਜ਼ਾ ਲੈਣ ਵੱਲ ਜਾਂਦੇ ਆ। ਕੋਈ ਬੰਦਾ ਦੇਖੋ, ਕਿਰਤ ਕਰਨੀ ਚਾਹੀਦੀ। ਇੱਕ ਮੈਂ ਇੱਕ ਖੁੱਲ੍ਹੇਆਮ ਕਹਿ ਦਿੰਦਾ ਕਿ ਇੱਕ ਸਾਡੀ ਭੈਣ ਹੈ ਜਿਹੜੀ ਜਿਹਦਾ ਜਿਹੜੀ ਆਰਕੈਸਟਰਾ ਦੇ ਵਿੱਚ ਇੱਕ ਪਾਰਟ ਹੈ, ਉਹ ਟੀਮ ਕਰਦੀ ਹੈ, ਸਿਮਰ ਸਿੱਧੂ ਸ਼ਾਇਦ ਉਹਦਾ ਨਾਮ ਹੈ। ਮੈਂ ਹੈਰਾਨ ਹੋ ਗਿਆ ਭਾਜੀ ਕਿ ਦੋ ਹਫ਼ਤਿਆਂ ਤੋਂ ਮੀਡੀਆ ਕੋਲ ਕੋਈ ਹੋਰ ਚੀਜ਼ ਹੀ ਹੈ ਨਹੀਂ। ਇਹਨੂੰ ਕੌਣ ਵੇਖੂਗਾ, ਇਹਦੀ ਮਦਦ ਕੌਣ ਕਰੂਗਾ? ਔਰ ਉਹਦੇ ਲਈ ਕੋਈ, ਉਹਦੇ ਲਈ ਉਹਨੂੰ ਮਦਦ ਦੀ ਲੋੜ ਹੀ ਨਹੀਂ ਭਾਜੀ। ਕੀ ਹੈਗਾ, ਰੋਜ਼ ਤੁਹਾਡੇ ਮੇਰੇ ਰੋਜ਼ ਝਗੜੇ ਹੁੰਦੇ ਆ। ਇੱਕ ਬੜਾ ਵਧੀਆ ਮੁੰਡਾ ਗੱਲ ਦੱਸਦਾ ਪਿਆ ਸੀ, ਕਹਿੰਦਾ ਸੀ ਕਿ ਮੈਂ ਸ਼ਾਇਦ ਤੁਹਾਡੇ ਚੈਨਲ ਤੇ ਵੇਖਿਆ, ਉਹ ਕਹਿੰਦਾ ਕਿ ਜੇ ਤੂੰ ਕਹਿੰਦੀ ਹੈ ਮਿਹਨਤ ਕਰਦੀ ਹੈ ਤੇ ਤੂੰ ਆਪਣੇ ਘਰ ਰਹਿ ਕੇ, ਤੈਨੂੰ ਤੇਰੇ ਕੋਲ ਮੱਝਾਂ ਹੈਗੀਆਂ, ਤੂੰ ਉਹਨਾਂ ਦੀ ਮਿਹਨਤ ਕਰ, ਦੁੱਧ ਚੋ ਤੇ ਲੋਕਾਂ ਦੀ ਲੋਕਾਂ ਨੂੰ ਉਹ ਵੇਚੋ। ਤੀਹ ਚਾਲੀ ਹਜ਼ਾਰ ਰੁਪਇਆ ਇੱਕ ਫੰਕਸ਼ਨ ਦਾ ਮਿਲਦਾ, ਇਹਨੂੰ ਦਸ ਹਜ਼ਾਰ ਰੁਪਇਆ ਬਾਰ੍ਹਵੀਂ ਦੀ ਪੜ੍ਹਾਈ ਦਾ ਦਸ ਹਜ਼ਾਰ ਰੁਪਇਆ ਸਾਲ ਦਾ ਖਰਚਾ ਚਾਹੀਦਾ ਸੀ, ਨਹੀਂ ਹੈਗਾ, ਤੇ ਤੀਹ ਹਜ਼ਾਰ ਰੁਪਇਆ ਇੱਕ ਫੰਕਸ਼ਨ ਦਾ ਮਿਲਦਾ। ਫਿਰ ਗੰਦੀਆਂ ਗਾਲਾਂ ਇੱਕ ਦੂਜੇ ਨੂੰ ਕੱਢਣੀਆਂ, ਕੋਈ ਗਲਾਸ ਮਾਰ ਰਿਹਾ, ਕੋਈ ਕੁਛ ਕਰ ਰਿਹਾ। ਸਾਡੇ ਧੀਆਂ ਤੇ, ਮੈਂ ਵੀ ਦੋ ਧੀਆਂ ਦਾ ਬਾਪ ਹਾਂ, ਮੈਨੂੰ ਪਤਾ ਕਿ ਉਹਨਾਂ ਨੂੰ ਵੀ ਪਤਾ ਕਿ ਇਹ ਮਸਲਾ ਕੀ ਹੈ। ਸੱਤਵੀਂ ਅੱਠਵੀਂ ਦੇ ਬੱਚਿਆਂ ਨੂੰ ਪਤਾ ਕਿ ਪਾਪਾ, ਪੰਜਾਬ ਦੇ ਵਿੱਚ ਤੁਸੀਂ ਤੇ ਕਹਿੰਦੇ ਹੋ ਕਿ ਸਾਨੂੰ ਸੇਵਾ ਕਰਨੀ ਚਾਹੀਦੀ, ਤੇ ਪੰਜਾਬ ਦਾ ਮੀਡੀਆ ਤਾਂ ਸਾਨੂੰ ਦਿਖਾ ਹੀ ਕੁਝ ਹੋਰ ਰਿਹਾ।
ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਭੈਣਾਂ ਭਰਾਵਾਂ ਨੂੰ ਕਿ ਉੱਠੀਏ, ਕਿਸੇ ਲਈ ਖੜੀਏ। ਇੰਨੇ ਲੰਗਰ ਲਾਓ, ਰੱਜ ਕੇ ਲਾਓ, ਉਹਦੇ ਚੋਂ ਦਸ ਰੁਪਏ ਕੱਢ ਵੀ ਲਵੋ। ਕਦੀ ਕਦੀ ਨਹੀਂ ਵੀ ਲੋੜ ਹੁੰਦੀ ਕਿਸੇ ਨੂੰ ਭੁੱਖ ਦੀ, ਕਦੀ ਕਿਸੇ ਨੂੰ ਪੜ੍ਹਾਈ ਦੀ ਭੁੱਖ ਦੀ ਲੋੜ ਆ, ਕਿਸੇ ਨੂੰ ਦਵਾਈ ਦੀ ਭੁੱਖ ਦੀ ਲੋੜ ਆ। ਅਸੀਂ ਲੋਕਾਂ ਨੂੰ ਇਗਨੋਰ ਕਰ ਰਹੇ ਹਾਂ, ਨਾ ਕਰੋ ਇਗਨੋਰ, ਸਾਥ ਦਿਓ ਇੱਕ ਦੂਜੇ ਦਾ, ਤਾਂ ਹੀ ਫਿਰ ਮੈਂ ਕਹਾਂਗਾ ਪੜ੍ਹੇਗਾ ਪੰਜਾਬ ਤਾਂ ਹੀ ਵਧੇਗਾ ਪੰਜਾਬ। ਅਸੀਂ ਪੜ੍ਹ ਨਹੀਂ ਰਹੇ।
ਪਰ ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਸਾਡੇ ਪਰਿਵਾਰਾਂ ਦਾ ਵੀ ਕਸੂਰ ਲੱਗਦਾ ਇਹ ਚੀਜ਼ ਨੂੰ ਲੈ ਕੇ? ਅਸੀਂ ਦੇਖਦੇ ਹਾਂ ਵੀ ਜਦੋਂ ਕਿਤੇ ਵਿਆਹ ਸ਼ਾਦੀ ਹੁੰਦੀ ਆ, ਵੀਹ ਵੀਹ ਲੱਖ ਰੁਪਈਆ ਕਰਜ਼ਾ ਚੁੱਕ ਕੇ ਵਿਆਹ ਵਾਸਤੇ ਅਸੀਂ ਤਿਆਰੀ ਕਰਦੇ ਹਾਂ, ਤੇ ਅਸੀਂ ਦੇਖਿਆ ਵੀ ਖਾਸ ਕੇ ਜਦੋਂ ਵਿਆਹ ਹੁੰਦਾ ਮੁੰਡੇ ਦਾ, ਤੇ ਮੁੰਡੇ ਵਾਲੇ ਇਹ ਬੜੀ ਗੱਲ ਕਹਿੰਦੇ ਨੇ ਵੀ ਪੈਸੇ ਦੀ ਪਰਵਾਹ ਨਹੀਂ ਕਰਨੀ, ਕੁੜੀ ਚੰਗੀ ਲਿਆਈ। ਕਿਸ ਤਰ੍ਹਾਂ ਦੀ ਦਿਓ? ਕੀ ਲੱਗਦਾ ਨਹੀਂ ਇਹਨੂੰ ਇਹ ਨਹੀਂ ਸਮਝ ਆਉਂਦੀ ਵੀ ਅਗਲੇ ਬੰਨੇ ਸਾਡੀਆਂ ਧੀਆਂ ਭੈਣਾਂ ਬੈਠੀਆਂ ਹੋਣਗੀਆਂ, ਸਾਡੇ ਰਿਸ਼ਤੇਦਾਰ ਬੈਠੇ ਹੋਣਗੇ, ਤੇ ਜਦੋਂ ਅਸੀਂ ਇਹੀ ਗੱਲ ਕਰਦੇ ਉਹ ਸਟੇਜਾਂ 'ਤੇ ਚੜ੍ਹ ਕੇ ਅਸੀਂ ਮੂੰਹ 'ਚ ਨੋਟ ਪਾ ਕੇ ਅਸੀਂ ਉੱਤੇ ਵਾਰਦੇ ਹਾਂ ਜਾਂ ਕਰਦੇ ਹਾਂ, ਕੀ ਲੱਗਦਾ ਨਹੀਂ ਸਾਡੇ ਵਾਸਤੇ ਕਿ ਸ਼ਰਮ ਦੀ ਗੱਲ ਆ? ਤੇ ਜਦੋਂ ਕਿਤੇ ਗੁਰੂ ਸਾਹਿਬ ਦੀ ਵਾਰੀ ਆ ਜਾਂਦੀ ਆ, ਕਿਸੇ ਪਾਠੀ ਸਿੰਘ ਨੂੰ ਭੇਟਾ ਦੇਣੀ ਹੁੰਦੀ ਆ, ਤੇ ਉਹ 'ਚ ਵੀ ਅਸੀਂ ਕਹਿੰਦੇ ਬਾਬਾ ਜੀ ਇੰਨੇ ਪੈਸੇ, ਅਰਦਾਸ ਅਸੀਂ ਥੋੜ੍ਹੀ ਜਿਹੀ ਕੀਤੀ ਆ ਜਾਂ ਇੰਨੀ ਕੀਤੀ ਤੇ ਪੈਸੇ ਨਹੀਂ ਲਈ ਜਾਂਦੇ ਹੋ। ਜਾਂ ਕਿਤੇ ਕੀਰਤਨ ਦੀ ਵਾਰੀ ਆ ਜਾਂਦੀ ਆ, ਕੀਰਤਨ ਨੂੰ ਅਸੀਂ ਪੈਸੇ ਉੱਥੇ ਕਿ ਬੋਲਤਾਜ ਹੋ ਜਾਂਦਾ, ਜਾਂ ਅਸੀਂ ਕਹਿ ਦਿੰਦੇ ਹਾਂ ਵੀ ਜਲਦੀ ਕਰ ਦਿਓ ਕੀ ਬਾਬਾ ਜੀ ਅਸੀਂ ਜਾਣਾ, ਸਾਡੇ ਸਟੇਜ 'ਤੇ ਉਡੀਕਣ ਦੇ ਆ। ਕੀ ਲੱਗਦਾ ਸਾਡਾ ਪੰਜਾਬ ਦਾ ਕਲਚਰ, ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ ਵਾ? ਤੁਹਾਡੇ ਦਰਸ਼ਕਾਂ ਜ਼ਰੂਰ ਸਾਡਾ ਕਰ ਦਿਓ ਤੇ ਇਹਦੇ ਬਾਰੇ ਸੁਨੇਹਾ ਦਿਓ ਜ਼ਰੂਰ।
ਸਾਡਾ ਪੰਜਾਬ ਨਾ ਬੇਸਿਕਲੀ ਹੁਣ ਖਤਮ ਹੋ ਚੁੱਕਾ ਪੰਜਾਬ। ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵਾਂ, ਕਾਨੂੰਨ ਮੁਤਾਬਕ ਵਿਆਹ ਇੱਕ ਬੰਧਨ ਆ ਦੋ ਰੂਹਾਂ ਦਾ, ਜਿਹਨੂੰ ਅਸੀਂ ਧਰਮ ਦੇ ਨਾਲ ਜੋੜਿਆ। ਹੁਣ ਕਾਨੂੰਨ ਹੁਣ ਜਿਹੜਾ ਵਾ ਵਿਆਹ ਇੱਕ ਕੰਟਰੈਕਟ ਬਣ ਚੁੱਕਾ ਆ। ਤੁਸੀਂ ਵੇਖੋ ਕਿ ਉਹ ਕਹਿੰਦੇ ਆ ਨਾ, ਉਹ ਸਾਰੇ ਲੜ ਰਹੇ ਆ ਕਿ ਉਹ ਸਟੇਜ ਤੇ ਉਹ ਆਈ, ਉਹਨੂੰ ਬੁਲਾਇਆ ਵੀ। ਹੁਣ ਅਸੀਂ ਦੂਜਾ ਪਾਸਾ ਵੀ ਵੇਖ ਲਈਏ, ਚਾਹੁੰਦੇ ਕੌਣ ਆ? ਮਾਂ ਬਾਪ ਨੇ ਬੁੱਕ ਕੀਤੀ ਨਾ, ਉਸ ਬਾਪ ਨੇ ਸ਼ਾਇਦ ਆਪਣੀ ਜਗ੍ਹਾ ਪੈਲੀ ਕਿਤੇ ਗਿਰਵੀ ਰੱਖੀ, ਕਿਤੋਂ ਪੈਸੇ ਫੜੇ, ਪੰਜਾਹ ਲੱਖ ਰੁਪਇਆ ਕਿਤੇ ਨਹੀਂ ਇੱਕ ਵਿਆਹ ਤੇ ਲੱਗਾ, ਲੱਗਣਾ ਹੀ ਲੱਗਣਾ ਵਾ, ਠੀਕ ਆ। ਉਹਨਾਂ ਨੇ ਉਹਨੂੰ ਬੁੱਕ ਕੀਤਾ। ਉਸ ਵਿਆਹ ਦੇ ਵਿੱਚ ਜਿੱਥੇ ਫੇਰੇ ਹੋਣੇ ਆ ਗੁਰੂ ਗ੍ਰੰਥ ਸਾਹਿਬ ਦੇ, ਉੱਥੇ ਇੱਕ ਡਾਂਸਰ ਤੁਸੀਂ ਬੁੱਕ ਕੀਤੀ, ਬਾਅਦ 'ਚੋਂ ਉੱਥੇ ਸ਼ਰਾਬ ਚੱਲ ਰਹੀ ਹੈ, ਤੁਹਾਡੀ ਤੁਸੀਂ ਵੀ ਪੀਤੀ, ਉਹਨਾਂ ਨੇ ਵੀ ਪੀਤੀ, ਔਰ ਇੱਕ ਵਿਆਹ ਦੀ ਨਹੀਂ ਗੱਲ ਹੈਗੀ ਅਸੀਂ। ਔਰ ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸ਼ਹਿਰਾਂ ਦੇ ਵਿੱਚ ਇਹ ਫਿਰ ਘੱਟ ਜੇ, ਪਿੰਡਾਂ ਦੇ ਵਿੱਚ ਇਹ ਜ਼ਿਆਦਾ ਜਿਹੜੀ ਇਹ ਇਹ ਜਿਹੜਾ ਗਲਤ ਕੰਮ ਹੈ ਸ਼ੁਰੂ ਹੋ ਗਿਆ ਕਿ ਅਸੀਂ ਪੈਸੇ ਲਾ ਕੇ ਸ਼ੋਅ ਆਫ ਕਰਨੀ ਹੈ ਔਰ ਕਿਸੇ ਨਾ ਕਿਸੇ ਨੂੰ ਸੱਦਣਾ ਵਾ। ਔਰ ਮੈਂ ਫਿਰ ਕਹਾਂਗਾ, ਲੱਚਰ ਚੀਜ਼ਾਂ ਅਸੀਂ ਵੇਖਣਾ ਚਾਹੁੰਦੇ ਹਾਂ, ਤਾਂ ਕਰਕੇ ਆ ਪ੍ਰਮੋਟ ਹੋ ਰਹੀਆਂ। ਇਸ ਕੁੜੀ, ਮੈਂ ਵੇਖਾਂਗਾ ਇਸ ਕੁੜੀ ਨੂੰ ਕਿੰਨੇ ਕੁ ਲੋਕ ਮਦਦ ਕਰਨ ਆਉਂਦੇ ਆ, ਫਿਰ ਪਤਾ ਲੱਗੂਗਾ ਕਿ ਇੱਕ ਧੀ ਹੈ ਵੀ ਹੈ, ਇੱਕ ਧੀ ਉਹ ਵੀ ਹੈ, ਇੱਕ ਧੀ ਹੋਰ ਵੀ ਧੀਆਂ ਨੇ। ਕਲਪਨਾ ਚਾਵਲਾ ਵੀ ਸੀ, ਕਿੱਥੇ ਸਪੇਸ 'ਚ ਜਾ ਕੇ, ਪਰ ਇੰਨੀ ਛੋਟੀ ਉਮਰ ਦੇ ਵਿੱਚ। ਅੱਜ ਇੱਕ ਸਰ- ਸਾਡੇ ਸਰਕਾਰੀ ਸਕੂਲ ਦੀ ਕੁੜੀ ਅ, ਇਸਰੋ 'ਚ ਸਿਲੈਕਟ ਹੋਈ ਹੈ, ਠੀਕ ਹੈ, ਅੱਠਵੀਂ ਦੀ ਕੁੜੀ, ਉਹ ਉਹ ਵੀ ਤੇ ਹੈਗੀ ਹੈ। ਸੋ ਬਾਈਫਰਕੇਸ਼ਨ ਜਿਹੜੀ ਹੈ ਬੜੀ ਜ਼ਰੂਰੀ, ਔਰ ਪੰਜਾਬੀਆਂ ਨੂੰ ਬੜਾ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਦੂਜੇ ਦੀ ਮਦਦ ਕਰੋ, ਔਰ ਜਿਹੜੀਆਂ ਚੀਜ਼ਾਂ ਤੁਹਾਨੂੰ ਗਲਤ ਪ੍ਰਮੋਟ ਕਰਦੀਆਂ, ਜਿਹੜੀਆਂ ਚੀਜ਼ਾਂ ਲੱਚਰ ਨੇ, ਜਿੱਥੋਂ ਗਾਲਾਂ ਨਿਕਲਦੀਆਂ, ਗੰਦਗੀ ਲਿਖਦੀਆਂ, ਧਿਆਨ ਯੂਥ ਦਾ ਗਲਤ ਪਾਸੇ ਜਾਂਦਾ। ਔਰ ਇਸ ਜਿਹੜੇ ਇਹ ਕਲਚਰਲ, ਇਹੋ ਜਿਹੇ ਕਲਚਰਲ ਪ੍ਰੋਗਰਾਮ ਪਹਿਲੇ ਕਿਹਾ ਜਾਂਦਾ ਸੀ ਇਹਨੂੰ, now it is not a cultural program. ਇਹ ਪ੍ਰੋਗਰਾਮ ਬਹੁਤ ਗੰਦੇ ਹੋ ਚੁੱਕੇ ਨੇ। ਕਿਉਂ ਉਸ ਕੁੜੀ ਦੀ ਛਵੀ ਮਾੜੀ ਲੋਕੀ ਕਿਉਂ ਵੇਖ ਰਹੇ ਆ, ਕਿਉਂ ਲੋਕੀ ਉਹਨੂੰ ਗਲਤ ਕਹਿ ਰਹੇ ਆ? ਕਿਉਂ ਕਿ ਉਹਦੀ ਛਵੀ ਜਿਹੜੀ ਹੈ ਮਾੜੀ ਬਣਾਈ ਗਈ ਦੁਨੀਆ ਦੇ ਵਿੱਚ।
ਉਹ ਉਹ ਤੇ ਕਹਿ ਰਹੀ ਮੇਰਾ ਬਾਪ ਆਪ ਮੇਰੇ ਤੋਂ ਤੰਗ ਆ। ਸੋ ਉਹਨੂੰ ਵੀ ਬੇਨਤੀ ਹੈ, ਆਪਣੀ ਹਿੰਮਤ ਸੁਧਾਰੋ, ਇਸ ਮੁੱਦੇ ਨੂੰ ਖਤਮ ਕਰੋ। ਪੰਜਾਬ ਦੇ ਵਿੱਚ ਜਿਹੜਾ ਵਾ ਸੋਹਣਾ ਪੰਜਾਬ ਜਿਹੜਾ ਵਾ ਅਸੀਂ ਸਿਰਜੀਏ। ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਮੈਨੂੰ ਤੇ ਹੁਣ ਕੋਲੇ ਦੀ ਖਾਨ ਲੱਗ ਰਿਹਾ। ਸੋ ਆਪਾਂ ਪੰਜਾਬ ਨੂੰ ਵਧੀਆ ਬਣਾਈਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਕਹਿੰਦਾ ਗੱਲਬਾਤ ਕਰਦੇ ਆ। ਮੈਂ ਇੱਕ ਵੱਡਾ ਵੀਰ ਹਰਸਿਮਰਨ ਕਹਿੰਦੇ ਵੀ ਹੁਣ ਅ, ਕਹਿੰਦੇ ਬਾਪ ਦੀ ਜਿਵੇਂ ਬਾਪ ਸਿਰ ਤੇ ਹੱਥ ਰੱਖਦਾ ਵਾ, ਇਸੇ ਤਰ੍ਹਾਂ ਹੀ ਹਰਸਿਮਰਨ ਵੱਡਾ ਭਰਾ ਬਣ ਕੇ ਸਿਰ ਤੇ ਹੱਥ ਰੱਖਦਾ ਅਤੇ ਅੱਜ ਅ, ਦਰਸ਼ਕਾਂ ਸਾਹਮਣੇ ਵੀ ਪਰਮਾਤਮਾ ਦੀ ਕਹਿੰਦੇ ਹਾਜ਼ਰੀ ਨਾਲ ਕਹਿ ਵੀ ਜਿਹੜਾ ਸੁਪਨਾ ਮਹਿਕ ਨੇ ਲਿਆ ਵਾ ਜੱਜ ਬਣਨ ਦਾ, ਉਹ ਕਹਿੰਦੇ ਪੂਰਾ ਕਰੂੰਗਾ, ਕਿਉਂਕਿ ਵੀਰ ਆਪ ਵੀ ਵਕੀਲ ਆ, ਵਕਾਲਤ ਦੀ ਪੜ੍ਹਾਈ ਕੀਤੀ ਹੈ ਤੇ ਸਾਰਾ ਲਾ ਜਾਣਦਾ ਵਾ। ਹੁਣ ਕਿਸ ਤਰ੍ਹਾਂ ਦੇ ਦੀ ਚੀਜ਼ ਨੂੰ?
ਹਾਂਜੀ, ਮੈਂ ਵਕੀਲ ਬਣਨਾ ਚਾਹੁੰਦੀ ਸੀ ਅਤੇ ਵੀਰ ਜੀ ਕਹਿੰਦੇ ਵੀ ਅਸੀਂ ਤੁਹਾਡੀ ਪੂਰੀ ਸਪੋਰਟ ਕਰਾਂਗੇ, ਤੁਹਾਨੂੰ ਵਕੀਲ ਬਣਾਉਣ ਦੇ ਵਿੱਚ ਸਹਾਇਤਾ ਕਰਾਂਗੇ। ਹੁਣ ਮੈਨੂੰ ਹਿੰਮਤ ਮਿਲਦੀ ਕਿ ਮੇਰੇ ਨਾਲ ਵੀਰ ਵੀ ਖੜ੍ਹਾ ਮੇਰਾ।
ਇਹ ਫਿਰ ਹੱਸ ਕੇ ਵਿਖਾਣ।
ਕੀ ਲੱਗਦਾ ਨਹੀਂ ਵੀ ਇੱਕ ਜਦੋਂ ਵੀਰ ਸਿਰ ਦੇ ਅ, ਐਡਾ ਗੁਰਸਿੱਖ ਸਰਦਾਰ ਵੀ ਤਗੜਾ ਹੋਵੇ, ਉਹ ਵੀ ਵਕੀਲ ਹੋਵੇ, ਕਹਿੰਦੇ ਵਕੀਲ ਜਿਹਦਾ ਭਰਾ ਹੋਵੇ ਤੇ ਲੋਕ ਡਰਦੇ ਬੜੇ ਨੇ, ਤੇ ਉਹਦੀ ਗਾਂਹ ਭੈਣ ਜੱਜ ਬਣ ਜਾਊਗੀ ਤੇ ਫਿਰ ਕਿੰਨੇ ਕੁ ਫੈਸਲੇ ਸਹੀ ਕਰੇਗੀ, ਤੇ ਕੀ ਲੱਗਦਾ ਵੀ ਗਰੀਬਾਂ ਦੀ ਮਦਦ ਕਰੇਗੀ ਆਪਣੇ ਪਰਿਵਾਰਾਂ ਦੀ, ਕਿਸ ਤਰ੍ਹਾਂ ਦੀ?
ਹਾਂ, ਮੈਂ ਗਰੀਬਾਂ ਦੀ ਮਦਦ ਕਰਾਂਗੀ ਅਤੇ ਹੋਰ ਮੈਂ ਤਾਂ ਵੀ ਖੜਾਂਗੀ। ਵੀਰ ਜੀ ਮੇਰੇ ਨਾਲ ਸਪੋਰਟ ਬਣ ਕੇ ਖੜ੍ਹੇ ਹੋਣਗੇ, ਨਾਲ ਮੇਰੇ ਰਹਿਣਗੇ ਹਮੇਸ਼ਾ। ਜੱਜ ਨਾਲ ਮੈਨੂੰ ਹਿੰਮਤ ਮਿਲੇਗੀ ਨਾਲ ਹੋਰ।
ਤੇ ਕਿਸ ਤਰ੍ਹਾਂ ਦੇ ਜਦੋਂ ਮਹਿਕਪ੍ਰੀਤ ਦੇ ਨਾਲ ਜੱਜ ਲੱਗ ਜਾਏਗਾ ਤੇ ਜਦੋਂ ਵੱ- ਗੱਡੀ ਮਿਲ ਜੂ ਬੱਤੀ ਵਾਲੀ, ਪਰਿਵਾਰ 'ਚ ਫਿਰ ਰਿਸ਼ਤੇਦਾਰ ਭੈਣ ਭਰਾ ਜਿਹੜੇ ਅੱਜ ਕੱਲ੍ਹ ਗਰੀਬੀ ਆ, ਨਹੀਂ ਕੋਈ ਪੁੱਛਦਾ, ਨਹੀਂ ਕੋਈ ਸਾਰ ਲੈਂਦਾ, ਕੀ ਲੱਗਦਾ ਫਿਰ ਸਾਰੇ ਰਿਸ਼ਤੇਦਾਰ ਭੈਣ ਭਰਾ ਆਉਣਗੇ ਘਰ ਦੇ?
ਹਾਂਜੀ, ਫਿਰ ਤਾਂ ਰਿਸ਼ਤੇਦਾਰ ਸਾਰੇ ਆਉਣਗੇ।
ਲਾਈਨਾਂ ਲੱਗ ਜਾਣੀਆਂ ਫਿਰ ਤੇ।
ਹਾਂਜੀ। ਹਾਂਜੀ, ਉਦੋਂ ਫਿਰ ਲਾਈਨਾਂ ਲੱਗ ਜਾਣੀ। ਹੁਣ ਤਾਂ ਸਾਨੂੰ ਪੁੱਛਣ ਨੂੰ ਨਹੀਂ ਕੋਈ ਆਉਂਦਾ, ਮੇਰੇ ਲਾਗੇ ਖੜ੍ਹੇ ਵੀ ਨਹੀਂ ਹੁੰਦੇ। ਹਜੇ ਵੀ ਕਹਿੰਦੇ ਆ ਕਿ ਇਹਨੂੰ ਕੈਂਸਰ, ਇਹਦੇ ਲਾਗੇ ਨਾ ਖਲੋਵੋ। ਮੇਰੇ ਨਾਨੀ ਖੁਦ ਕਹਿੰਦੀ ਹੈ ਕਿ ਇਹਦੇ ਲਾਗੇ ਨਾ ਖਲੋਵੋ।
ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਵੀ ਜਲਦ ਤੋਂ ਜਲਦ ਇਸ ਭੈਣ ਦਾ ਜਿਹੜਾ ਸੁਪਨਾ ਵਾ ਪੂਰਾ ਕਰੇ। ਤੇ ਖਾਸ ਕਰਕੇ ਵੇਖੋ ਬਿਮਾਰੀ ਦਾ, ਗਰੀਬੀ ਅਮੀਰੀ ਦਾ ਪਰਮਾਤਮਾ ਨੂੰ ਪਤਾ ਨਹੀਂ ਕਿਹੜੇ ਵੇਲੇ ਉਹਨੇ ਰੰਗ ਬਦਲ ਦੇਣੇ ਆ, ਕਿਹੜੇ ਵੇਲੇ ਕਿਸੇ ਪਾਸਾ ਪਲਟ ਜਾਣਾ। ਕਦੀ ਕਿਸੇ ਤੋਂ ਨਫ਼ਰਤ ਨਾ ਕਰਿਆ ਕਰੋ ਯਾਰ, ਸਾਰਿਆਂ ਨੂੰ ਆਪਣੇ ਪਰਮਾਤਮਾ ਨੇ ਜੀ ਬਣਾਇਆ, ਸਾਰਿਆਂ ਨੂੰ ਖੁਸ਼ ਮਿਲ ਕੇ ਰਿਹਾ ਕਰੋ, ਕਿਉਂਕਿ ਰਾਤੋਂ ਦਿਨ ਬਦਲਦਾ ਟਾਈਮ ਨਹੀਂ ਲੱਗਦਾ। ਜਿਵੇਂ ਧੀ ਦੱਸ ਰਹੀ ਹੈ ਵੀ ਉਹਦੀ ਨਾਨੀ ਕਹਿ ਦਿੰਦੀ ਇਹਨੂੰ ਵੀ ਕੈਂਸਰ ਹੈ, ਇਹਦੇ ਨੇੜੇ ਨਾ ਜਾਇਆ ਕਰੋ। ਕੀ ਗੱਲ, ਇਹ ਕੁੜੀ ਕਿਤੇ ਖਾ ਜੂਗੀ, ਕਿਤੇ ਕੁਛ ਕਿਸੇ ਕੁਛ ਹੋ ਜੂਗਾ? ਅੱਜ ਸਾਡਾ ਵੀਰ ਏਡੀ ਦੂਰੋਂ ਸ਼ਹਿਰੋਂ ਆਇਆ ਕਿਤੇ, ਆਪਣਾ ਐਤਵਾਰ ਸੀ, ਅੱਜ ਸੰਡੇ ਵਾਲਾ ਦਿਨ ਸੀ, ਫਿਰ ਵੀ ਪਰਿਵਾਰ ਦੇ ਨਾਲ ਛੱਡ ਕੇ ਆਇਆ ਇਸ ਧੀ ਕਰਕੇ। ਇਸ ਕਰਕੇ ਕਦੇ ਵੀ ਕਿਸੇ ਦਾ ਨਫ਼ਰਤ ਨਾ ਕਰਿਆ ਕਰੋ, ਹਰ ਇੱਕ ਨਾਲ ਪਿਆਰ ਰੱਖਿਆ ਕਰੋ, ਪਰਮਾਤਮਾ ਰੰਗਾਂ 'ਚ ਰਿਹਾ ਕਰੋ, ਪਤਾ ਨਹੀਂ ਕਿ ਰੱਬ ਕਿਹੜੇ ਰੰਗਾਂ 'ਚ ਰਾਜੀ ਰਹਿੰਦਾ ਵਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਜੋ ਧੀ ਦਾ ਸੁਪਨਾ ਜਿਹੜਾ ਉਹ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।